ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ ਸੁਰ ਸਿੰਘ ਵਾਲਾ। ਪਿੰਡ ਸੁਰ ਸਿੰਘ ਵਾਲਾ ਦੇ ਢਿੱਲੋਂ ਫਾਰਮ ਦੇ ਨਾਂ ਦੇ ਉੱਤੇ ਵੀਰ ਹੋਣਾਂ ਦਾ ਸਟੱਡ ਫਾਰਮ ਬਣਿਆ ਵਿਆ। ਤੇ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇਹਨਾਂ ਦੇ ਦੋ ਘੋੜੇ ਦਿਖਾਉਣੇ ਆ। ਇੱਕ ਤਾਂ ਆਹ ਅਲੀਸ਼ਾਨ ਬਲੱਡ ਲਾਈਨ ਦਾ ਵਛੇਰਾ ਗਾ ਮਿੱਤਰੋ, ਤੇ ਦੂਜਾ ਹੈਗਾ ਆਹ majhukebloodline ਦੇ ਵਿੱਚੋਂ ਫੌਜੀ ਘੋੜੇ ਦਾ ਬੱਚਾ। ਭਾਵੇਂ ਬੰਦੇ ਨਵੇਂ ਆ ਇਸ ਘੋੜਿਆਂ ਵਾਲੀ ਲਾਈਨ ਦੇ ਵਿੱਚ, ਪਰ ਫਾਰਮ ਦੇ ਉੱਤੇ ਜਿਹੜੀ ਕਲੈਕਸ਼ਨ ਆ ਘੋੜਿਆਂ ਦੀ ਬਹੁਤ ਜ਼ਿਆਦਾ ਸੋਹਣੀ ਕਰ ਗਏ। ਸੋ ਐਸ ਘੋੜੇ ਬਾਰੇ ਪਹਿਲਾਂ ਆਪਾਂ ਗੱਲਬਾਤ ਕਰਦੇ ਆਂ। ਦੋਵੇਂ ਘੋੜੇ ਆ ਜਿਹੜੇ ਇਹਨਾਂ ਨੇ ਸਟੱਡ ਸਰਵਿਸ ਵਾਸਤੇ ਹੁਣ ਓਪਨ ਕੀਤੇ ਆ। ਇਸ ਤੋਂ ਪਹਿਲਾਂ ਇਹਨਾਂ ਤੋਂ ਕੋਈ ਘੋੜੀ ਮੇਟ ਨਹੀਂ ਕਰਾਈ, ਅੱਜ ਹੀ ਆਪਾਂ ਇਹਨਾਂ ਨੂੰ ਓਪਨ ਕਰ ਰਹੇ ਹਾਂ ਸਟੱਡ ਸਰਵਿਸ ਵਾਸਤੇ। ਤੇ ਦੋਵੇਂ ਹੀ ਹਾਲੇ ਦੋ ਦੰਦ ਲੱਗੇ ਆ। ਉਮਰ ਦੇ ਵਿੱਚ ਆਪਾਂ ਇਹਨਾਂ ਨੂੰ ਵਛੇਰੇ ਹੀ ਕਹਿ ਸਕਦੇ ਹਾਂ। ਤੇ ਜਿਹੜਾ ਆਹ ਵਛੇਰਾ ਮਿੱਤਰੋ ਤੁਸੀਂ ਤੁਰਿਆ ਆਉਂਦਾ ਦੇਖਦੇ ਹੋ, ਬਹੁਤ ਜ਼ਿਆਦਾ ਸ਼ੌਕੀਨ ਘੋੜਾ ਗਾ। ਇਹਦੀ ਜਿਹੜੀ ਉਮਰ ਆ 2.75 ਸਾਲ ਹੋਈ ਆ ਤੇ ਕੱਦ ਇਹ 65 ਇੰਚ ਕਰ ਗਿਆ। ਕੱਦ ਕਰੇ ਵੀ ਕਿਉਂ ਨਾ ਤੇ ਸੁਹੱਪਣ ਵੀ ਕਿਉਂ ਨਾ ਹੋਵੇ ਇਹਦੇ 'ਚ, ਕਿਉਂਕਿ ਇਹਦਾ ਖਾਨਦਾਨ ਹੀ ਇੰਨਾ ਜ਼ਿਆਦਾ ਚੰਗਾ ਗਾ। ਇਹਦੇ ਬਾਪ ਨੇ ਕੋਈ ਸ਼ੋਅ ਜਿੱਤਣ ਕੰਨੀਓਂ ਨਹੀਂ ਛੱਡਿਆ। ਹਾਂਜੀ ਦੋਸਤੋ, ਇਹ ਸ਼ਾਨਦਾਰ ਦਾ ਪੋਤਾ ਗਾ ਤੇ ਸ਼ਾਨ ਘੋੜੇ ਦਾ ਸਭਰਾਵਾਂ ਵਾਲੇ ਦਾ ਬੱਚਾ ਮਿੱਤਰੋ। ਸ਼ਾਨ ਘੋੜੇ ਬਾਰੇ ਤੁਸੀਂ ਸਾਰੇ ਜਾਣਦੇ ਹੀ ਹੋ। ਸ਼ਾਨ ਉਹ ਲੈਜੈਂਡ ਘੋੜਾ ਹੋਇਆ ਜਿਹਨੇ ਇੰਡੀਆ ਦੇ ਵਿੱਚੋਂ ਕਿਸੇ ਵੀ ਕੋਨੇ ਦੇ ਵਿੱਚ ਮਾਰਵਾੜੀ ਘੋੜਿਆਂ ਦਾ ਸ਼ੋਅ ਜਿੱਤਣ ਕੰਨੀਓਂ ਨਹੀਂ ਛੱਡਿਆ। ਉਹਦੀ ਅਚੀਵਮੈਂਟ ਇਹੋ ਜਿਹੀ ਸੀ ਸ਼ੋਆਂ ਦੇ ਵਿੱਚ ਵੀ ਦੁੱਧ ਦੰਦ ਕੈਟਾਗਰੀ ਤੋਂ ਲੈ ਕੇ ਸਟੈਲੀਅਨ ਕੈਟਾਗਰੀ ਦੇ ਤੱਕ ਉਹਨੇ ਕਿਸੇ ਘੋੜੇ ਨੂੰ ਖੰਘਣ ਨਹੀਂ ਦਿੱਤਾ। ਉਹ ਪਹਿਲੀ ਪੋਜੀਸ਼ਨ 'ਤੇ ਆਉਂਦਾ ਰਿਹਾ ਤੇ ਚੈਂਪੀਅਨ ਬਣਦਾ ਰਿਹਾ ਮਿੱਤਰੋ। ਸੋ ਜੇ ਆਪਾਂ ਸ਼ਾਨ ਦੇ ਨਾ ਗਿਣਵੇਂ ਚੁਣਵੇਂ ਤਿੰਨ ਚਾਰ ਬੱਚੇ ਕੱਢਣੇ ਹੋਣ ਇੰਡੀਆ ਦੇ ਵਿੱਚੋਂ, ਤਾਂ ਉਹਨਾਂ ਤਿੰਨ ਚਾਰ ਗਿਣਵੇਂ ਚੁਣਵਿਆਂ ਦੇ ਵਿੱਚੋਂ ਇਹ ਬੱਚਾ ਇੱਕ ਆ ਮਿੱਤਰੋ। ਆਪਦੇ ਬਾਪ ਦੀਆਂ ਪੈੜਾਂ ਦੇ ਉੱਤੇ ਹੀ ਇਹ ਤੁਰੂਗਾ। ਤੁਸੀਂ ਮਾਰਕਿੰਗ ਵੀ ਇਹਦੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਵਛੇਰਾ ਗਾ। ਤੇ ਜਿਹੜੇ ਹਿਸਾਬ ਨਾਲ ਹਾਲੇ ਦੋ ਦੰਦ ਹੋਇਆ ਇਹ, ਕੱਦ 65 ਇੰਚ ਕਰ ਗਿਆ, ਬਹੁਤ ਵੱਡਾ ਘੋੜਾ ਬਣੂ। ਪਟਾ ਪੁਟਾ ਤੁਸੀਂ ਦੇਖ ਸਕਦੇ ਹੋ ਇਹਦਾ ਬਹੁਤ ਜ਼ਿਆਦਾ ਸੋਹਣਾ। ਸਟੱਡ ਸਰਵਿਸ ਦੀ ਫੀਸ ਵੀ ਬੜੀ ਨਾਰਮਲ ਰੱਖੀ ਆ ਦੋਨਾਂ ਘੋੜਿਆਂ ਦੀ। ਤੇ ਜਿਹੜਾ ਆਹ ਘੋੜਾ ਮਿੱਤਰੋ majhukebloodline ਦਾ, ਇਹ ਫੌਜੀ ਦਾ ਬੱਚਾ, ਖਾਨਦਾਨ ਇਹਦਾ ਵੀ ਮਾਂ ਵਾਲੇ ਪਾਸਿਓਂ ਵੀ ਬੜਾ ਚੰਗਾ। ਮਾਂ ਇਹਦੀ ਅਲੀਸ਼ਾਨ ਬਲੱਡ ਲਾਈਨ ਦੇ ਵਿੱਚੋਂ ਆ। ਤੇ ਇਹ ਵਛੇਰਾ ਵੀ ਹਾਲੇ ਉਮਰ ਦੇ ਵਿੱਚ ਨਿਆਣਾ ਹੀ ਆ। ਸਟੱਡ ਸਰਵਿਸ ਇਹਦੀ ਵੀ ਓਪਨ ਕਰਤੀ। 63 ਪਲੱਸ ਇਹ ਹਾਈਟ ਕਰ ਗਿਆ ਮਿੱਤਰੋ। ਫੌਜੀ ਦਾ ਬੱਚਾ ਗਾ। ਬਾਕੀ ਤੁਸੀਂ ਮਜ਼ਬੂਤੀ ਤੇ ਸੁਹੱਪਣ ਵਾਲੀ ਗੱਲਬਾਤ ਦੇਖ ਲਓ ਇਹਦੇ 'ਚ, ਬਹੁਤ ਜ਼ਿਆਦਾ ਚੰਗਾ ਵਛੇਰਾ।
ਸੋ ਜਿਹੜੇ ਵੀ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਆ, ਸਕਰੀਨ ਦੇ ਉੱਤੇ ਆਪਾਂ ਨੰਬਰ ਮੈਂਸ਼ਨ ਕਰਤੇ ਢਿੱਲੋਂ ਫਾਰਮ ਵਾਲਿਆਂ ਦੇ, ਤੁਸੀਂ ਕਿਸੇ ਵੀ ਨੰਬਰ ਤੇ ਕੰਟੈਕਟ ਕਰਕੇ ਸਟੱਡ ਸਰਵਿਸ ਲੈ ਸਕਦੇ ਹੋ। ਜਿਹੜਾ ਆ ਮੱਝੂਕੇ ਲਾਈਨ ਦਾ ਵਛੇਰਾ, ਇਹਦੀ ਤਾਂ ਮੀਟਿੰਗ ਫੀਸ ਰੱਖੀ ਆ 15,000, 15,000 ਫੀਸ ਆ ਗਈ। ਤੇ ਜਿਹੜਾ ਦੂਜਾ ਮਾਰਵਾੜੀ ਵਛੇਰਾ ਗਾ ਸ਼ਾਨ ਦਾ ਬੱਚਾ, ਉਹਦੀ ਰੱਖੀ ਆ ਬਾਈ 25,000। ਐਸ ਵਛੇਰੇ ਦਾ ਨਾਂ ਤਾਂ ਇਹਨਾਂ ਨੇ ਰੱਖਿਆ ਮੱਝੂਕੇ ਲਾਈਨ ਵਾਲੇ ਦਾ ਬਰੂਦ, ਤੇ ਦੂਜੇ ਜਿਹੜੇ ਵਛੇਰੇ ਦੀ ਗੱਲਬਾਤ ਆਪਾਂ ਤੁਹਾਨੂੰ ਦੱਸੀ ਆ ਇਹਦੀ, ਜਿਹੜਾ ਸ਼ਾਨ ਦਾ ਬੱਚਾ ਗਾ, ਅਲੀਸ਼ਾਨ ਬਲੱਡ ਲਾਈਨ ਆ ਇਹਦੀ, ਤੇ ਇਹਦੀ ਫੀਸ ਰੱਖੀ ਆ ਬਾਈ 25,000। ਸੋ ਦੋਨੇ ਵਛੇਰੇ ਬਹੁਤ ਜ਼ਿਆਦਾ ਚੰਗੇ ਆ। ਸਟੱਡ ਸਰਵਿਸ ਲੈਣ ਵਾਸਤੇ ਤੁਸੀਂ ਜਦੋਂ ਮਰਜ਼ੀ ਫੋਨ ਕਰ ਸਕਦੇ ਹੋ। ਤੇ ਜਿਹੜੀਆਂ ਬਾਕੀ ਦੀਆਂ ਗੱਲਾਂ ਬਾਤਾਂ ਨੇ ਵੀ ਬੰਦੇ ਇਸ ਲਾਈਨ ਦੇ ਵਿੱਚ ਕਿਵੇਂ ਆਏ, ਘੋੜਿਆਂ ਵਾਲੀ ਲਾਈਨ ਦੇ ਵਿੱਚ ਕਿਵੇਂ ਇਹਨਾਂ ਨੂੰ ਸ਼ੌਂਕ ਪਿਆ ਤੇ ਕਿੱਥੋਂ ਕਿੱਥੋਂ ਇਹਨਾਂ ਨੇ ਇਹ ਘੋੜੇ ਖਰੀਦੇ ਆ, ਕਿੰਨਾ ਕੁ ਟਾਈਮ ਹੋਇਆ ਵਛੇਰਿਆਂ ਨੂੰ ਲਿਆਂਦਿਆਂ ਨੂੰ, ਉਹ ਸਾਰੀ ਗੱਲਬਾਤ ਆਪਾਂ ਇੰਟਰਵਿਊ ਦੇ ਵਿੱਚ ਕਰਦੇ ਆਂ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਖਾਸ ਕਰਕੇ ਫਿਰੋਜ਼ਪੁਰ ਵਾਲੇ, ਕਿਉਂਕਿ ਉਹਨਾਂ ਦੇ ਏਰੀਏ ਦੇ ਘੋੜੇ ਆ ਮਿੱਤਰੋ। ਤੇ ਆ ਜਿਓ ਫਿਰ ਕਰਦੇ ਆਂ ਗੱਲਬਾਤ ਘੋੜਿਆਂ ਬਾਰੇ, ਕਰੀਏ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਅੱਜ ਫੇਰ ਆਪਣੇ ਚੈਨਲ penduzimidaar ਤੇ ਇੱਕ ਨਵੇਂ ਸਟੱਡ ਫਾਰਮ ਦੀ ਵੀਡੀਓ ਲੈ ਕੇ ਆਇਆ। ਅੱਜ ਆਪਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਸੁਰ ਸਿੰਘ ਵਾਲਾ ਬੈਠੇ ਆ ਢਿੱਲੋਂ ਫੈਮਿਲੀ ਦੇ ਨਾਲ। ਸੋ ਜਿਹੜਾ ਇਹ ਪਰਿਵਾਰ ਆ, ਪਿੱਛੇ ਤੋਂ ਬਾਪੂ ਜੀ ਦਾ ਨਾਂ ਜਿਵੇਂ ਮੇਜਰ ਸਿੰਘ ਜੀ ਗਿਆਨੀ ਹੋਰਾਂ ਦੇ ਪਰਿਵਾਰ ਦੇ ਨਾਲ ਅੱਜ ਆਪਾਂ ਇੱਥੇ ਬੈਠੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਘੋੜੇ ਦਿਖਾਉਣੇ ਆ। ਇੱਕ ਤਾਂ ਆਲੀਸ਼ਾਨ ਬਲੱਡ ਲਾਈਨ ਦਾ ਮਾਰਵਾੜੀ ਘੋੜਾ ਗਾ ਤੇ ਇੱਕ ਮੱਝੂਕੇ ਬਲੱਡ ਲਾਈਨ ਦਾ ਘੋੜਾ। ਸੋ ਕੁਛ ਕੁ ਟਾਈਮ ਪਹਿਲਾਂ ਹੀ ਇਹ ਦੋਨੇ ਘੋੜੇ ਵੀਰ ਹੋਣਾ ਨੇ ਲਿਆਂਦੇ ਹੈਗੇ ਫਾਰਮ ਦੇ ਉੱਤੇ। ਸੋ ਪਹਿਲਾਂ ਤਾਂ ਸਾਰੇ ਭਰਾ ਜਿਹੜੇ ਆਪਣੇ ਨਾਲ ਬੈਠੇ ਆ ਤੇ ਨਾਲ ਇਧਰਲੇ ਪਾਸੇ ਬਾਈ ਆਪਣੇ ਨਾਲ ਆਦੇਸ਼ਪਾਲ ਬੈਠਾ ਹੈਗਾ ਢਿੱਲੋਂ ਫੈਮਿਲੀ ਦੇ ਵਿੱਚੋਂ, ਤੇ ਇਧਰਲੇ ਪਾਸੇ ਆ ਆਪਣੇ ਨਾਲ ਅੰਕਲ ਨਰਿੰਦਰ ਸਿੰਘ ਜੀ ਬੈਠੇ ਆ ਪਿੰਡ ਸੰਤੂ ਵਾਲੇ ਤੋਂ। ਇਸ ਪਰਿਵਾਰ ਦੇ ਨਾਲ ਵੀ ਆਪਣਾ ਕਾਫੀ ਪੁਰਾਣਾ ਸਹਿਚਾਰ ਆ, ਕਿਉਂਕਿ ਕਈ ਵੀਡੀਓ ਤੁਸੀਂ ਇਹਨਾਂ ਦੀਆਂ ਵੀ ਦੇਖੀਆਂ ਨੇ, ਆਪਾਂ ਬਣਾਈਆਂ ਨੇ ਪਹਿਲਾਂ। ਬਾਈ ਵਿਕਰਮ ਅੰਕਲ ਜੀ ਦਾ ਬੇਟਾ, ਉਹ ਵੀ ਆਪਣਾ ਮਿੱਤਰ ਹੈਗਾ ਤੇ ਅਸੀਂ ਫੋਨ ਤੇ ਵੀ ਗੱਲਬਾਤ, ਵੈਸੇ ਬਾਈ ਕੈਨੇਡਾ ਦੇ ਵਿੱਚ ਸੈਟਲ ਆ ਤੇ ਉੱਥੇ ਬਾਈ ਨੂੰ ਬੜਾ ਸ਼ੌਂਕ ਹੈਗਾ, ਉਧਰ ਵੀ ਘੋੜੀਆਂ ਦੀ ਸਾਰੀ ਅਪਡੇਟ ਦਿੰਦਾ ਰਹਿੰਦਾ, ਸਾਡੀ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਆ। ਸੋ ਅੱਜ ਜਿਹੜੇ ਆਪਾਂ ਤੁਹਾਨੂੰ ਦੋ ਘੋੜੇ ਦਿਖਾਉਣੇ ਆ ਨਾ, ਇੱਕ ਦਾ ਨਾਂ ਤਾਂ ਵੀਰ ਹੋਣਾ ਨੇ ਰੱਖਿਆ ਸ਼ਮਸ਼ੇਰ ਤੇ ਦੂਜੇ ਦਾ ਨਾਂ ਰੱਖਿਆ ਬਰੂਦ। ਬਾਕੀ ਦੀ ਜਿਹੜੀ ਗੱਲਬਾਤ ਆ ਵੀਰ ਹੋਣੀ ਆਪਾਂ ਨੂੰ ਸਾਰੀ ਕਲੀਅਰ ਕਰਨਗੇ ਤੇ ਨਾਲ ਜਿੰਨੀ ਵੀ ਮਿੱਤਰ ਪਿਆਰੇ ਬੈਠੇ ਆ ਇਹਨਾਂ ਦੀ ਫੈਮਿਲੀ ਦੇ ਵਿੱਚੋਂ ਨੇ ਜਾਂ ਜਿਹੜੇ ਰਿਸ਼ਤੇਦਾਰ ਨੇ, ਸਾਰਿਆਂ ਬਾਰੇ ਪਹਿਲਾਂ ਆਪਾਂ ਤੁਹਾਨੂੰ ਇੰਟਰੋਡਿਊਸ ਕਰਾਉਣੇ ਆ, ਸਾਰਿਆਂ ਦਾ ਕਰਦੇ ਆ ਸਵਾਗਤ ਤੇ ਘੋੜਿਆਂ ਬਾਰੇ ਆਪਾਂ ਗੱਲਬਾਤ ਖੁੱਲ੍ਹ ਕੇ ਕਰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਬਹੁਤ ਸਵਾਗਤ ਹੈ ਜੀ ਸਾਡੇ ਘਰੇ ਪਹੁੰਚਣ ਤੇ, ਤੇ ਤੁਹਾਡੇ ਦਰਸ਼ਕ ਦੇਖ ਰਹੇ ਸਾਰਿਆਂ ਨੂੰ ਅਸੀਂ ਦਿਲੋਂ ਧੰਨਵਾਦ ਦਿੰਦੇ ਹਾਂ ਜੀ।
ਹਾਂਜੀ ਹਾਂਜੀ ਬਾਈ, ਤੇ ਆਦੇਸ਼ਪਾਲ ਵੀਰੇ, ਪਹਿਲਾਂ ਤਾਂ ਤੁਹਾਡੀ ਸਾਰੀ ਫੈਮਿਲੀ ਨੂੰ, ਜਿੰਨੇ ਵੀ ਆਪਣੇ ਰਿਲੇਟਿਵ ਬੈਠੇ ਆ, ਬਹੁਤ ਬਹੁਤ ਵਧਾਈਆਂ ਵੀਰੇ, ਜਿਹੜੇ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਦੋ ਘੋੜੇ ਪਿੱਛੇ ਜੇ ਲਿਆਂਦੇ ਆਗੇ, ਤੇ ਇਸ ਦੇ ਲਈ ਤੁਹਾਨੂੰ ਵਧਾਈ ਦੇ ਹੱਕਦਾਰ ਹੋ ਤੁਸੀਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ
ਤੇ ਜਿੰਨੇ ਆਪਣੇ ਨਾਲ ਸਾਰੇ ਬੈਠੇ ਹੈਗੇ ਮਿੱਤਰ ਪਿਆਰੇ, ਸਾਰਿਆਂ ਬਾਰੇ ਪਹਿਲਾਂ ਨਾ ਇੰਟਰੋਡਿਊਸ ਕਰਾ ਦਿਓ ਸਾਨੂੰ।
ਹਾਂਜੀ। ਆਹ ਤਾਂ ਤੁਸੀਂ ਦੱਸਤਾ ਜੀ, ਜਿਵੇਂ ਇਹ ਤਾਂ ਸੰਤੂ ਵਾਲੇ ਤੋਂ ਆ ਜੀ ਅੰਕਲ ਜੀ, ਉਹ ਤਾਇਆ ਜੀ ਆ ਜੀ।
ਹਾਂਜੀ ਹਾਂਜੀ, ਠੀਕ ਹੈ ਵੀਰੇ, ਠੀਕ ਹੈ ਬਈ।
ਮੇਰੇ ਡੈਡੀ ਹੋਣੀ ਚਾਰ ਭਰਾ ਨੇ, ਇਹ ਸਭ ਤੋਂ ਵੱਡੇ ਤਾਇਆ ਜੀ ਆ। ਦੋ ਤਾਇਆ ਜੀ ਬਾਹਰ, ਇੱਕ ਤਾਇਆ ਪਿੱਛੇ ਐਕਸਪਾਇਰ ਹੋ ਗਏ ਸੀਗੇ ਥੋੜ੍ਹਾ ਜਿਹਾ ਟਾਈਮ ਪਹਿਲਾਂ ਹੀ।
ਅੱਛਾ ਜੀ,
ਤੇ ਉਹ ਉਸ ਤੋਂ ਪਾਸੇ ਮੇਰੇ ਪਾਪਾ ਜੀ ਆ ਜੀ ਤੇ ਤਾਇਆ ਜੀ ਅੱਗੇ, ਤੇ ਉਹ ਫਿਰ ਨਾਲ ਸਾਡੇ ਰਿਸ਼ਤੇਦਾਰ ਹੀ ਆ ਸਾਰੇ ਜੀ।
ਹਾਂਜੀ ਵੀਰੇ, ਠੀਕ ਹੈ ਜੀ,
ਤੇ ਉਹ ਮੁੰਡਾ ਨਾਲ ਇੱਥੇ ਨਾਲ ਦੇ ਪਿੰਡੋਂ ਹੀ ਹੈ, ਪੜਾਣੇ ਤੋਂ।
ਠੀਕ ਹੈ ਵੀਰੇ, ਠੀਕ ਹੈ ਬਾਈ,
ਤੇ ਆਹ ਤਾਇਆ ਜੀ ਆ ਜੀ, ਇਹ ਅੰਕਲ ਜੀ ਆ ਇੱਧਰੋਂ ਬਲਟੋਏ ਵੱਲੋਂ ਜੀ, ਤੇ ਉਹ ਫਰੈਂਡਸ ਹੀ ਨੇ ਮੇਰੇ।
ਠੀਕ, ਠੀਕ ਹੈ ਵੀਰੇ, ਓਕੇ ਵੀਰੇ।
ਹਾਂਜੀ।
ਆਦੇਸ਼ਪਾਲ ਵੀਰੇ, ਕਿਵੇਂ ਤੁਹਾਡੇ ਮਾਈਂਡ ਦੇ ਵਿੱਚ ਆਇਆ ਸੀਗਾ ਵੀ ਫੈਮਿਲੀ ਨੂੰ ਪਹਿਲਾਂ ਤੋਂ ਪੁਰਾਣਾ ਸ਼ੌਂਕ ਸੀ ਘੋੜੇ ਰੱਖਣ ਦਾ, ਜਾਂ ਹੁਣੀ ਵਿਚਾਰ ਬਣੀ ਆ ਕਿ ਪਹਿਲਾਂ ਪਰਿਵਾਰ ਦੇ ਵਿੱਚ ਦਾਦਾ ਜੀ ਹੁਣੀ ਰੱਖਦੇ?
ਨਹੀਂ ਨਹੀਂ ਜੀ, ਪਹਿਲਾਂ ਤਾਂ ਕੋਈ ਨਹੀਂ ਸੀਗਾ ਸਾਡੇ। ਅਸੀਂ ਹੁਣ ਹੀ ਰੀਸੈਂਟ ਤੋਂ ਹੀ 2 ਸਾਲ ਹੋ ਗਏ, ਉਦੋਂ ਘੋੜੀ ਲਿਆਂਦੀ ਸੀ ਨੁਕਰੀ, ਉਸ ਤੋਂ ਹੀ ਗਾਂਹ ਅੱਗੇ ਸ਼ੌਂਕ ਵੱਧਦਾ ਗਿਆ ਸਾਡਾ ਜੀ।
ਅੱਛਾ
ਤੇ ਹੁਣ ਹੀ ਮਤਲਬ ਰੀਸੈਂਟ ਤੋਂ ਹੀ ਅਸੀਂ ਰੱਖ ਰਹੇ ਹਾਂ, ਪਰ ਪੁਰਾਣਾ ਕੰਮ ਨਹੀਂ ਸੀ ਕੋਈ।
ਅੱਛਾ ਬਾਈ, ਠੀਕ ਹੈ ਬਾਈ।
ਹਾਂਜੀ।
ਫਿਰ ਪਹਿਲਾਂ ਜਿਵੇਂ ਘੋੜੀਆਂ ਵਾਲੇ ਪਾਸੇ ਸੀਗਾ ਤੁਹਾਡਾ ਧਿਆਨ, ਬਾਅਦ ਦੇ ਵਿੱਚ ਮਨ ਦੇ ਵਿੱਚ ਕਿਵੇਂ ਖਿਆਲ ਆਇਆ ਵੀ ਘੋੜੇ ਰੱਖਣੇ ਆ ਫਾਰਮ ਤੇ ਸਟੱਡ ਬਣਾਉਣਾ?
ਬਸ ਜਿਵੇਂ ਥੋੜਾ ਹੌਲੀ ਹੌਲੀ ਸ਼ੌਂਕ ਵੱਧਦਾ ਗਿਆ ਜੀ, ਐਵੇਂ ਫਿਰ ਥੋੜਾ ਕੰਮ, ਪਹਿਲਾਂ ਇੱਕ ਘੋੜੀ ਲਿਆਂਦੀ ਸੀ, ਫਿਰ ਹੌਲੀ ਹੌਲੀ ਦੋ ਕੀਤੀਆਂ, ਫਿਰ ਐਂ ਕਰਦਾ ਥੋੜਾ ਜਿਹਾ ਕੰਮ ਵਧਾ ਲਿਆ ਜੀ।
ਠੀਕ ਹੈ ਬਾਈ,
ਵਧੀਆ ਸ਼ੌਂਕ ਆ ਜੀ, ਤੇ ਮਤਲਬ ਖੇਤ ਖੂਤ ਜਾਣ ਵਾਸਤੇ ਵਧੀਆ, ਹਾਰਸ ਰਾਈਡਿੰਗ ਨਾਲੇ ਕਰੀਦੀ ਆ, ਵਧੀਆ ਸ਼ੌਂਕ ਆ, ਨਾਲੇ ਕੋਈ ਗੰਦੀ ਆਦਤ ਨਹੀਂ ਪੈਂਦੀ, ਵਧੀਆ ਨਸ਼ਿਆਂ ਪੱਤਿਆਂ ਤੋਂ ਵੀ ਬਚੇ ਆ ਜੀ।
ਹੂੰ, ਠੀਕ ਹੈ ਬਾਈ।
ਹਾਂਜੀ, ਘਰੇ ਰਹੀਦਾ, ਇਹਨਾਂ ਦੀ ਸੇਵਾ ਕਰੀਦੀ ਆ ਜੀ। ਹਾਂਜੀ
ਤੇ ਵੈਸੇ ਤਾਂ ਵੀਰੇ ਉਮਰ ਦੇ ਹਿਸਾਬ ਨਾਲ ਜੇ ਆਪਾਂ ਤੁਹਾਡਾ ਕਿੰਨੀ ਏਜ ਕਿੰਨੀ ਹੋ ਗਈ ਤੇ ਸਟੱਡੀ ਕਰਦੇ ਹੋਵੋਗੇ ਵੈਸੇ ਤਾਂ ਤੁਸੀਂ?
ਹਾਂਜੀ। ਮੈਂ 21 ਸਾਲ ਦਾ ਜੀ ਤੇ ਬੀਕਾਮ ਸੈਕਿੰਡ ਈਅਰ 'ਚ ਹਾਂ।
ਅੱਛਾ ਬਾਈ,
ਬੀਕਾਮ ਇੱਥੇ ਫਿਰੋਜ਼ਪੁਰ ਹੀ ਕਾਲਜ ਹੈਗਾ ਸ਼ਹੀਦ ਭਗਤ ਸਿੰਘ, ਉੱਥੇ ਮੈਂ ਪੜ੍ਹਦਾ ਜੀ।
ਠੀਕ ਹੈ ਬਾਈ।
ਹਾਂਜੀ
ਤੇ ਬਾਕੀ ਦੀ ਹੁਣ ਜਿਹੜੀ ਅੱਗੇ ਗੱਲਬਾਤ ਆ, ਜਿਹੜਾ ਆਪਣਾ ਮਾਰਵਾੜੀ ਘੋੜਾ ਆਪਾਂ ਫਿਲਮਾਇਆ ਗਾ ਵੀਰੇ, ਜਿਹਦਾ ਨਾਂ ਤੁਸੀਂ ਸ਼ਮਸ਼ੇਰ ਰੱਖਿਆ, ਇਹਦੇ ਬਾਰੇ ਮੇਰੇ ਖਿਆਲ ਹਿਸਾਬ ਨਾਲ ਵੀ ਅੰਕਲ ਜੀ ਹੁਣੀ ਜ਼ਿਆਦਾ ਜਾਣਦੇ ਆ ਹਨਾ, ਕਿਉਂਕਿ ਇਹਨਾਂ ਦੇ ਸਰਕਲ ਦੇ ਵਿੱਚ ਸੀਗਾ ਘੋੜਾ, ਇਹ ਧਿਆਨ ਦੇ ਵਿੱਚ ਸੀ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ।
ਤੇ ਅੰਕਲ ਜੀ ਤੁਸੀਂ ਵੀ ਨਾਲ ਹੀ ਵਧਾਈ ਦੇ ਪਾਤਰ ਹੋ।
ਹਾਂਜੀ ਹਾਂਜੀ, ਬਹੁਤ ਜੀ ਬਹੁਤ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਵੀਰੇ।
ਹਾਂਜੀ ਹਾਂਜੀ, ਜਿਹੜਾ ਤੁਸੀਂ ਇਹ ਘੋੜਾ ਇਹਨਾਂ ਨੂੰ ਜਿਵੇਂ ਆਪਾਂ ਕਹਿ ਦਈਏ ਆਪਣੇ ਫਰੈਂਡ ਸਰਕਲ ਦੇ ਵਿੱਚ ਤੁਹਾਡੇ ਧਿਆਨ ਦੇ ਵਿੱਚ ਖੜਾ ਸੀ ਘੋੜਾ ਜੀ ਇਹ, ਤੇ ਤੁਸੀਂ ਦਵਾਇਆ ਇਹਨਾਂ ਨੂੰ, ਜਿਵੇਂ ਆਪਾਂ ਕਹਿ ਦਈਏ ਵੀ ਦੱਸਿਆ ਘੋੜੇ ਬਾਰੇ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਅੰਕਲ ਕਿਵੇਂ ਇਹਨਾਂ ਦਾ ਵਿਚਾਰ ਬਣਿਆ ਸੀਗਾ ਤੁਹਾਡੇ ਨਾਲ ਘੋੜੇ ਬਾਰੇ, ਗੱਲਬਾਤ ਇਹਨਾਂ ਦੀ ਕਿਵੇਂ ਹੋਈ ਲੈਣ ਬਾਰੇ?
ਇਹਨਾਂ ਦਾ ਜੀ ਆਪਣੇ ਤੋਂ ਨੁਕਰੀ ਘੋੜੀ ਲੈ ਕੇ ਆਏ ਸੀ ਅੱਜ ਤੋਂ ਤਕਰੀਬਨ ਸਾਲ ਪਹਿਲਾਂ।
ਹਾਂਜੀ
ਉਸ ਤੋਂ ਬਾਅਦ ਇਹਨਾਂ ਨਾਲ ਆਪਣਾ ਰਿਸ਼ਤੇਦਾਰਾਂ ਵਾਂਗੂ ਭੈਣ ਭਰਾਵਾਂ ਵਾਲਾ ਪਿਆਰ ਬਣ ਗਿਆ ਇਹਨਾਂ ਦੇ ਨਾਲ, ਤੇ ਇਹਨਾਂ ਨੇ ਕਿਹਾ ਵੀ ਆਪਾਂ ਘੋੜਾ ਲਈਏ, ਮੇਰੀ ਨਿਗਾਹ ਦੇ ਵਿੱਚ ਸੀ, ਚਲੋ ਅਸੀਂ ਲੈ ਆਂਦਾ ਜੀ ਉਹ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਅੰਕਲ ਇਹਦੀ ਜੇ ਆਪਾਂ ਸ਼ਮਸ਼ੇਰ ਦੀ ਗੱਲਬਾਤ ਅੱਗੇ ਕਰੀਏ ਤਾਂ ਮੰਨ ਲਓ ਵੀ ਪਿੱਛੇ ਤੋਂ ਕਿਹੜੀ ਬਲੱਡ ਲਾਈਨ ਦੇ ਵਿੱਚੋਂ ਆ ਜਾਂਦਾ ਜੀ ਇਹ, ਤੇ ਕਿੰਨੀ ਉਮਰ ਹੋ ਗਈ ਜੀ ਇਹਦੀ, ਕੱਦ ਕਾਠ ਕਿੰਨਾ ਕਰ ਗਿਆ ਜੀ ਵਛੇਰਾ ਇਹ?
ਇਹਦਾ ਕੱਦ ਹੈਗਾ ਜੀ 65 ਇੰਚ ਉਮਰ ਇਹਦੀ 2.75 ਸਾਲ ਆ, ਮਈ 20 ਚ ਇਹਨੇ 3 ਸਾਲ ਦਾ ਹੋਣਾ ਪੂਰੇ ਦਾ।
ਹਾਂਜੀ, ਠੀਕ ਹੈ ਜੀ।
ਨਾਂ ਇਹਦਾ ਸ਼ਮਸ਼ੇਰ ਤੁਸੀਂ ਦੱਸ ਹੀ ਦਿੱਤਾ ਜੀ।
ਹਾਂਜੀ।
ਬਹੁਤ ਸੋਹਣਾ ਘੋੜਾ।
ਹਾਂਜੀ।
ਦੂਸਰਾ ਜਿਹੜੇ ਤੁਸੀਂ ਗੱਲ ਲਾਈਨ ਦੀ ਕਰਦੇ ਆ, ਅਲੀ ਸ਼ਾਨ ਇਹਦਾ ਪੜਦਾਦਾ, ਸ਼ਾਨਦਾਰ ਇਹਦਾ ਦਾਦਾ।
ਹਾਂਜੀ।
ਸ਼ਾਨ ਘੋੜਾ ਜਿਹੜਾ ਕਿ ਆਲ ਇੰਡੀਆ ਦਾ ਸਭ ਤੋਂ ਵੱਧ ਵਾਰ ਚੈਂਪੀਅਨ ਸਭਰਾਵਾਂ ਵਾਲਾ, ਉਹ ਇਸ ਘੋੜੇ ਦਾ ਪਿਤਾ।
ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਮੰਨ ਲਓ ਵੀ ਇਹ ਜੇ ਆਪਾਂ ਇਹ ਕਹਿ ਸਕਦੇ ਹਾਂ ਮੋਟਾ ਜਿਹਾ ਹਿਸਾਬ ਵੀ ਜਿਹੜੇ ਘੋੜੇ ਨੇ, ਮਾਰਵਾੜੀ ਘੋੜੇ ਨੇ ਸ਼ਾਨ ਨੇ ਜੀ ਅੱਜ ਤੱਕ ਕੋਈ ਸ਼ੋਅ ਜਿੱਤਣ ਕੰਨੀਓ ਨਹੀਂ ਛੱਡਿਆ ਇੰਡੀਆ ਲੈਵਲ ਦਾ, ਉਸ ਸ਼ੋਅ ਵਿਨਰ ਘੋੜੇ ਦਾ ਇਹ ਲੈਜੈਂਡ ਘੋੜੇ ਦਾ ਬੱਚਾ ਜੀ।
ਹਾਂਜੀ। ਹਾਂਜੀ ਹਾਂਜੀ, ਉਹਦਾ ਬੱਚਾ ਜੀ ਇਹ।
ਠੀਕ ਹੈ ਜੀ।
ਹਾਂਜੀ।
ਅੰਕਲ ਮਾਰਕਿੰਗ ਕੀ ਹੈ ਜੀ ਇਹਦੇ ਮੱਥੇ ਤੇ ਪਟਾ? ਮੇਰਾ ਖਿਆਲ ਆ ਤਿੰਨ ਪੈਰ ਚਿੱਟੇ।
ਤਿੰਨ ਪੈਰ ਚਿੱਟੇ ਆ ਜੀ, ਮੱਥੇ ਪਟਾ, ਦੋ ਪੈਰ ਇੱਕ ਸਾਈਡ ਦੇ, ਇੱਕ ਸਾਈਡ ਦੇ।
ਠੀਕ ਹੈ ਜੀ। ਦੋ, ਇੱਕ ਸਾਈਡ ਦੇ ਦੋ ਪੈਰ ਚਿੱਟੇ ਆ। ਹਾਂਜੀ ਹਾਂਜੀ।
ਹਾਂਜੀ
ਤੇ ਬਾਕੀ ਅੰਕਲ ਉਮਰ ਦੇ ਹਿਸਾਬ ਨਾਲ ਜਿਵੇਂ ਹਾਲੇ 2.75 ਸਾਲ ਹੋਈ ਆ ਉਮਰ ਇਹਦੀ, ਕੱਦ ਕਾਠ ਸੋਹਣਾ ਕਰਦਾ ਆਉਂਦਾ ਜੀ।
ਹਾਂਜੀ।
ਇੱਕ ਤਾਂ ਕਹਿ ਦੇਣ ਦੀ ਗੱਲ ਹੁੰਦੀ ਆ ਵੀ ਇੱਕ ਆਪਾਂ ਵੈਸੇ ਕਹਿ ਦਿੰਨੇ ਆ ਵੀ ਯਾਰ ਇੰਨੀ ਹਾਈਟ ਆ ਇਹਦੀ, 65 ਹੋ ਗਈ ਜੀ, 66 ਹੋ ਗਈ, ਪਰ ਜੇ ਸਕੇਲ ਵਾਲੀ ਹਾਈਟ ਦੀ ਗੱਲ ਕਰੀਏ 64 ਪਲੱਸ ਹੁਣ ਇਹ ਕਰ ਗਿਆ ਉਮਰ ਦੇ ਹਿਸਾਬ ਨਾਲ, ਚੰਗੀ ਹਾਈਟ ਕਰਦਾ ਆਉਂਦਾ ਜੀ।
ਇਹ 65 ਤੋਂ ਥੋੜਾ ਹੀ ਦਬਦਾ ਵੀਰੇ।
ਠੀਕ ਹੈ ਜੀ।
ਤੇ ਇਹ ਹੁਣ ਵੇਖ ਲਓ ਵੀ 3 ਸਾਲ ਦੀ ਉਮਰ ਚ, 2.75 ਸਾਲ ਦੀ ਚ ਇੰਨਾ, ਤੇ 5 ਸਾਲ ਦੀ ਉਮਰ ਚ ਕਿੰਨਾ ਜਾਊਗਾ ਘੋੜਾ ਜੀ ਜਦੋਂ ਭਰੂਗਾ ਪੂਰਾ।
ਹਾਂਜੀ ਹਾਂਜੀ।
ਮੇਰੇ ਹਿਸਾਬ ਨਾਲ ਤਾਂ ਘੋੜਾ 66 ਤੋਂ ਵੀ ਟੱਪੂਗਾ ਜੀ।
ਹਾਂਜੀ
ਅੱਗੇ ਚਲੋ ਪ੍ਰਮਾਤਮਾ ਦੇਖੋ ਕੀ ਕਰਦਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਆਪਾਂ 5 ਸਾਲ ਦੇ ਹਿਸਾਬ ਨਾਲ ਵੀ ਅੰਕਲ ਇਹਦਾ ਅੰਦਾਜ਼ਾ ਜਿੰਨਾ ਕੁ ਆਪਾਂ ਦੇਖਦੇ ਹਾਂ ਜੀ ਉਵੇਂ ਲਾਈਏ ਤਾਂ ਹਜੇ ਇਹਦੇ ਕੋਲੇ ਟਾਈਮ ਖੁੱਲਾ ਪਿਆ ਜੀ ਹਾਈਟ ਕਰਨ ਦਾ, ਹਨਾ?
ਹਾਂਜੀ ਹਾਂਜੀ, ਪੂਰਾ ਖੁੱਲਾ ਟਾਈਮ।
ਤੇ ਬਾਕੀ ਬਾਡੀ ਬੂਡੀ ਹਜੇ ਬਣਾ ਵੀ ਗਿਆ, ਹਾਲੇ ਤਾਂ ਆਪਾਂ ਇਹਨੂੰ ਬਸ਼ੇਰਾ ਹੀ ਕਹਿ ਸਕਦੇ ਹਾਂ ਹਨਾ ਉਮਰ ਦੇ ਹਿਸਾਬ ਨਾਲ।
ਹਾਂ, ਵਛੇਰਾ ਵਛੇਰਾ ਹੀ ਵਛੇਰਾ ਜੀ।
ਹਾਂਜੀ। ਤੇ ਅੰਕਲ ਇਹਦੇ ਮੰਨ ਲਓ ਵੀ ਹਜੇ ਘੋੜੀਆਂ ਘੂੜੀਆਂ ਤੇ ਤੋਂ ਮੇਟ ਨਹੀਂ ਕਰਾਈਆਂ, ਪਹਿਲੀ ਵਾਰੀ ਹੁਣ ਆਪਾਂ ਫਸਟ ਇਹਨੂੰ ਓਪਨ ਕਰ ਰਹੇ ਹਾਂ ਸਟੱਡ ਸਰਵਿਸ ਵਾਸਤੇ।
ਹਾਂਜੀ ਹਾਂਜੀ, ਪਹਿਲੀ ਵਾਰ ਕਰ ਰਹੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਈ ਤੁਹਾਨੂੰ ਮੰਨ ਲਓ ਕਿਵੇਂ ਵਿਚਾਰ ਆਇਆ ਸੀਗਾ ਮਨ ਦੇ ਵਿੱਚ ਵੀ ਘੋੜਾ ਰੱਖਣਾ, ਤੇ ਜਿਵੇਂ ਪਹਿਲਾਂ ਤੁਸੀਂ ਨੌਕਰੀ ਘੋੜੀ ਲਿਆਂਦੀ ਸੀ, ਫਿਰ ਕਿਵੇਂ ਵਿਚਾਰ ਆਇਆ ਵੀ ਜਿਹੜਾ ਘੋੜਾ ਸਾਹਣ ਘੋੜਾ ਪਾਲਣਾ ਵੀ ਉਹ ਮਾਰਵਾੜੀ ਲੈਣਾ ਆਪਾਂ?
ਹਾਂਜੀ। ਇਹ ਜਿਵੇਂ ਜੀ ਅਸੀਂ ਏਰੀਆ 'ਚ ਵੀ ਵੇਖਿਆ ਜੀ, ਆਪਣੇ ਹੁਣ ਮਾਰਵਾੜੀ ਘੋੜੀਆਂ ਵੱਲ ਜ਼ਿਆਦਾ ਕਰੇਜ਼ ਹੋ ਰਿਹਾ, ਤੇ ਫਿਰ ਅਸੀਂ ਸੋਚਿਆ ਵੀ ਚਲੋ ਇੱਕ ਮਾਰਵਾੜੀ ਘੋੜਾ ਆਪਾਂ ਰੱਖ ਲੈਂਦੇ ਹਾਂ, ਤੇ ਨਾਲੇ ਸ਼ੌਂਕ ਵੀ ਸੀਗਾ ਬਈ ਘੋੜਾ ਰੱਖਦੇ ਹਾਂ ਇੱਕ ਨਾਲ, ਮਤਲਬ ਆਪਣੇ ਕੋਲੇ ਘੋੜੀਆਂ ਹੁਣ ਹੈਗੀਆਂ ਪੰਜ ਕੁ, ਤੇ ਫਿਰ ਉਹਨਾਂ ਵਿੱਚ ਇੱਕ ਅੱਧਾ ਘੋੜਾ ਵੀ ਨਾਲੇ ਵਧੀਆ ਰਾਈਡਿੰਗ ਵਾਸਤੇ ਵੀ ਮਤਲਬ ਸ਼ੁਰੂ ਕਰਾਂਗੇ ਇਹਨੂੰ ਹੁਣ ਅੱਗੇ, ਫਿਰ ਰਾਈਡਿੰਗ ਰੂਈਡਿੰਗ ਵੀ ਕਰਿਆ ਕਰਾਂਗੇ ਜੀ।
ਠੀਕ ਹੈ ਵੀਰੇ। ਹਾਂਜੀ ਹਾਂਜੀ। ਠੀਕ ਹੈ ਬਾਈ।
ਹਾਂਜੀ।
ਤੇ ਬਾਈ ਹੁਣ ਇਹਦੀ ਸਟੱਡ ਸਰਵਿਸ ਆਪਾਂ ਕਰਤੀ ਓਪਨ ਹਨਾ, ਕਿੰਨੀ ਮੀਟਿੰਗ ਫੀਸ ਕਿੰਨੀ ਰੱਖਤੀ ਫਿਰ?
ਹਾਂਜੀ। ਇਹਦੀ 25,000 ਰੁਪਏ ਜੀ।
ਠੀਕ ਹੈ ਬਾਈ, 25,000 ਰੁਪਇਆ ਸਟੱਡ ਸਰਵਿਸ ਦੀ ਫੀਸ ਆ।
ਹਾਂਜੀ।
ਬਾਕੀ ਜਿਵੇਂ ਅੰਕਲ ਜੀ ਦੱਸਿਆ ਤੁਸੀਂ ਇਹਦੀ ਮਾਂ ਵਾਲੇ ਪਾਸੋਂ ਇਹ ਸੁਲਤਾਨ ਬਲੱਡ ਲਾਈਨ ਦੇ ਵਿੱਚੋਂ ਆਇਆ।
ਹਾਂ, ਸੁਲਤਾਨ ਬਲੱਡ ਲਾਈਨ ਦਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਉਹ ਵੀ ਚੰਗਾ ਖਾਨਦਾਨ ਆ ਗਿਆ ਹਨਾ ਜੀ।
ਬਹੁਤ ਚੰਗਾ ਖਾਨਦਾਨ ਹੈ ਜੀ,
ਸੁਲਤਾਨ ਦੀਆਂ ਜਿਹੜੀਆਂ ਘੋੜੀਆਂ ਨੇ ਉਹਨਾਂ ਨੂੰ ਬਰੀਡਿੰਗ ਪਰਪਸ ਦੇ ਵਾਸਤੇ ਬਹੁਤ ਚੰਗਾ ਮੰਨਿਆ ਗਿਆ ਹੈ।
ਬਹੁਤ ਚੰਗਾ ਮੰਨਿਆ ਜਾਂਦਾ ਜੀ ਸੁਲਤਾਨ ਬਲੱਡ ਲਾਈਨ।
ਹਾਂਜੀ
ਇਹਦੀ ਮਾਂ ਦੀ ਹਾਈਟ ਵੀ 63 ਪਲੱਸ ਆ।
ਹਾਂਜੀ।
ਹਾਂਜੀ।
ਫਿਰ ਆਪਾਂ ਇਹ ਕਹਿ ਸਕਦੇ ਹਾਂ ਜੀ ਵੀ ਬਲੱਡ ਲਾਈਨ ਦੇ ਪੱਖੋਂ ਤਾਂ ਇਹ ਤੂਫਾਨ ਬਲੱਡ ਲਾਈਨ ਵਾਲੀ, ਸ਼ਾਨ ਬਲੱਡ ਲਾਈਨ, ਜਿਹੜੀਆਂ ਮੋਸਟ ਫੇਮਸ ਆਪਣੇ ਇੰਡੀਆ ਲੈਵਲ ਦੀਆਂ ਬਲੱਡ ਲਾਈਨਾਂ ਨੇ, ਉਹਨਾਂ ਦੇ ਵਿੱਚੋਂ ਆ ਜਾਂਦਾ ਨਾ ਜੀ।
ਹਾਂ, ਬਿਲਕੁਲ।
ਹਾਂਜੀ। ਬਾਕੀ ਵੀਰੇ ਦੇਖਿਆ ਆਪਾਂ ਜਦੋਂ ਅੱਜ ਵੀਡੀਓ ਕਰਦੇ ਸੀ, ਸ਼ੋਅ ਬਹੁਤ ਕਰਦਾ ਹਨਾ ਵਛੇਰਾ?
ਹਾਂਜੀ ਹਾਂਜੀ।
ਤੇ ਬਈ ਇੱਕ ਤਾਂ ਮਾਰਕਿੰਗ ਬੜੀ ਪਿਆਰੀ ਹੈ ਇਹਦੇ ਮੱਥੇ ਤੇ, ਬਲੇਜ ਬਹੁਤ ਜ਼ਿਆਦਾ ਸੋਹਣਾ ਹੈਗਾ।
ਹਾਂਜੀ ਹਾਂਜੀ
ਤੇ ਬਾਕੀ ਅੰਕਲ ਜੀ, ਜਿਵੇਂ ਆਪਾਂ ਦੇਖਦੇ ਆਂ ਵੀ ਜਿਹੜੀ ਮਾਰਕਿੰਗ ਜੇ ਪੱਖੋਂ ਮੈਂ ਥੋੜਾ ਜਿਹਾ ਭੁਲੇਖਾ ਪਾਉਂਦਾ, ਜਿਹੜਾ ਇਹਦਾ ਪ੍ਰੋਪਰ ਬਲੇਜ ਆ ਜੀ, ਜਿਵੇਂ ਆਪਣਾ ਭਾਰਤ ਰਤਨ ਘੋੜਾ ਸੀਗਾ ਬਾਈ ਤਾਰੀ ਦੇ ਕੋਲ, ਜਿਹੜਾ ਵਿਕ ਕੇ ਚਲਾ ਗਿਆ ਜੀ, ਸੇਮ ਡਿੱਟੋ ਉਸ ਟਾਈਪ ਦਾ ਪਟਾ ਜੀ ਇਹਦਾ ਘੋੜੇ ਦਾ।
ਹਾਂਜੀ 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 ਹਾਂਜੀ। ਬਹੁਤ ਸੋਹਣਾ ਪਟਾ ਜੀ। ਫਿਰ ਕੰਨ, ਮੂੰਹ, ਧੌਣ ਦਾ ਮਣਕਾ ਦੇਖੋ ਜੀ, ਇਹ ਵਿਰਲੇ ਘੋੜਿਆਂ ਦਾ ਹੁੰਦਾ ਹੈ।
ਹਾਂਜੀ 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 ਹਾਂਜੀ।
ਹਾਂਜੀ,
ਬਾਕੀ ਖਾਨਦਾਨ ਚੰਗਾ ਹੋਣ ਕਰਕੇ ਜੀ ਆਉਣ ਵਾਲੇ ਟਾਈਮ ਦੇ ਵਿੱਚ ਇਹਨੇ ਪ੍ਰੋਡਿਊਸ ਵੀ ਵਧੀਆ ਕਰਨਾ ਜੀ।
ਬਿਲਕੁਲ ਕਰੂਗਾ ਜੀ। ਹਾਂਜੀ।
ਹਾਂਜੀ, ਸ਼ੋਅ ਬਹੁਤ ਕਰਦਾ ਬਾਈ ਇਹ। ਪਹਿਲਾਂ ਫਿਰ ਉਹਨਾਂ ਨੇ ਜਿੱਥੋਂ ਆਪਾਂ ਲਿਆ ਗਾ ਵਛੇਰਾ ਇਹ, ਤੇ ਉਹਨਾਂ ਨੇ ਪਹਿਲਾਂ ਸ਼ੋਅ ਸ਼ੂ ਚ ਲਾਇਆ ਕਿਤੇ?
ਹਾਂਜੀ ਹਾਂਜੀ, ਇਹ ਇੱਕ ਵਾਰੀ ਫਰੀਦਕੋਟ ਸ਼ੋਅ 'ਚ ਉਹਨਾਂ ਨੇ ਲਾਇਆ ਸੀਗਾ, ਉੱਥੇ ਚੈਂਪੀਅਨ ਬਣਿਆ ਸੀਗਾ, 6th number ਤੇ ਸ਼ਾਇਦ ਆਇਆ ਸੀ।
ਅੱਛਾ ਬਾਈ, ਠੀਕ ਹੈ ਬਾਈ, ਪੋਜੀਸ਼ਨ ਮੰਨ ਲਓ ਵਧੀਆ ਆਈ ਸੀ ਉਦੋਂ ਇਹਦੀ।
ਹਾਂਜੀ ਹਾਂਜੀ ਹਾਂਜੀ, ਉਦੋਂ ਦੁੱਧ ਦੰਦ ਚ ਸੀਗਾ ਜੀ।
ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਬਾਕੀ ਤੁਹਾਡਾ ਅੱਗੇ ਕੋਈ ਵਿਚਾਰ, ਜਿਵੇਂ ਆਉਣ ਵਾਲੇ ਟਾਈਮ ਦੇ ਵਿੱਚ ਸ਼ੋਅ ਹੋਣੇ ਆਪਣੇ ਉੱਥੇ ਹੈਗਾ ਪਾਉਣ ਦਾ?
ਹਾਂ, ਹਾਂਜੀ ਹਾਂਜੀ, ਹੁਣ ਅਸੀਂ ਮਤਲਬ ਜਿਵੇਂ ਹੁਣ ਰੀਸੈਂਟ ਹੀ ਉਹ ਫਰੀਦਕੋਟ ਸ਼ੋਅ ਆ ਰਿਹਾ, ਉਸ 'ਚ ਆਪਾਂ ਜਾਵਾਂਗੇ, ਜ਼ਰੂਰ ਪਾਰਟੀਸਪੇਟ ਕਰਾਂਗੇ।
ਹੂੰ। ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਇੱਕ ਨਾ ਬਾਈ ਆਪਣੇ ਪਿੰਡ ਦਾ ਜਿਹੜਾ ਪ੍ਰੋਪਰ ਐਡਰੈਸ ਦੱਸ ਦਿਓ, ਮੈਂਸ਼ਨ ਕਰ ਦਿਓ ਵੀ ਜਿਹੜਾ ਇਹ ਸੁਰ ਸਿੰਘ ਵਾਲਾ ਪਿੰਡ ਆਪਣਾ ਕਿਹੜੇ ਰੋਡ ਤੇ ਪੈ ਜਾਂਦਾ, ਕਿੰਨਾ ਕੁ ਪਿੱਛੇ ਹਟਵਾਂ ਮੇਨ ਹਾਈਵੇ ਤੋਂ?
ਆਪਣਾ ਜੀ ਇਹ ਪਿੰਡ ਸੁਰ ਸਿੰਘ ਵਾਲਾ ਪਿੰਡ ਹੈ ਜੀ, ਫਿਰੋਜ਼ਪੁਰ ਜੀਰਾ ਰੋਡ ਤੇ ਆ।
ਹੂੰ।
ਇਹ ਇੱਧਰੋਂ ਫਿਰੋਜ਼ਪੁਰ ਤੋਂ ਵੀ 18 ਕੁ ਕਿਲੋਮੀਟਰ ਪੈ ਜਾਂਦਾ ਤੇ ਜੀਰੇ ਤੋਂ ਵੀ 17-18 ਕਿਲੋਮੀਟਰ ਹੀ ਪੈ ਜਾਂਦਾ ਜੀ, ਸੈਂਟਰ 'ਚ ਹੈ ਜੀ ਪੂਰਾ।
ਸੈਂਟਰ ਜੇ ਚ ਆ ਜਾਂਦਾ। ਠੀਕ ਹੈ, ਠੀਕ ਹੈ ਬਾਈ।
ਹਾਂਜੀ
ਤੇ ਜਿਹੜਾ ਆਪਣਾ ਦੂਜਾ ਘੋੜਾ ਫਿਲਮਾਇਆ ਬਾਈ ਬਰੂਦ majhukebloodline ਦਾ, ਉਹਦਾ ਵਿਚਾਰ ਫਿਰ ਤੁਹਾਡਾ ਬਾਅਦ ਦੇ ਵਿੱਚ ਕਿਵੇਂ ਬਣਿਆ ਸੀ?
ਹਾਂਜੀ
ਇਹ ਮਾਰਵਾੜੀ ਘੋੜਾ ਆਪਣਾ ਪਹਿਲਾਂ ਆਇਆ ਸੀ ਸ਼ਮਸ਼ੇਰ ਜਾਂ ਉਹ ਆਇਆ ਪਹਿਲਾਂ?
ਹਾਂਜੀ, ਪਹਿਲਾਂ ਸ਼ਮਸ਼ੇਰ ਆਇਆ ਸੀ ਜੀ ਤੇ ਹੁਣ ਬਰੂਦ ਲਿਆਂਦਾ।
ਠੀਕ ਹੈ ਬਾਈ, ਇਹ ਤਾਂ ਮੇਰਾ ਖਿਆਲ ਇੱਕ ਅੱਧਾ ਦਿਨ ਹੀ ਹੋਇਆ ਇਹਨੂੰ ਤਾਂ ਲਿਆਂਦੇ ਨੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਇਹਦਾ ਕਿਵੇਂ ਬਣਿਆ ਸੀ ਵਿਚਾਰ ਫਿਰ ਤੁਹਾਡਾ?
ਇਹ ਜੀ ਇੱਥੋਂ ਪੜਾਣੇ ਤੋਂ ਆ ਜੀ ਸ਼ੀਰਾ ਬਾਈ, ਉਹਨਾਂ ਨੇ ਇੱਕ ਤਾਂ ਸਾਨੂੰ ਗਿਫਟ ਤੌਰ ਤੇ ਦਿੱਤਾ ਜੀ। ਉਹ ਕਹਿੰਦੇ ਸੀਗੇ ਬਈ ਆਪਾਂ ਸਾਂਝ ਪਿਆਰ ਵਧਾਉਣਾ, ਗਿਫਟ ਤੌਰ ਤੇ ਉਹਨਾਂ ਨੇ ਆਪਾਂ ਨੂੰ ਦਿੱਤਾ, ਕੋਈ ਖਾਸ ਵਧੀਆ ਮੁੱਲ ਵੀ ਨਹੀਂ ਕੀਤਾ ਹੈਗਾ ਬਈ ਜਿਵੇਂ ਹੁੰਦਾ ਹੈ, ਆਪਾਂ ਨੂੰ ਉਹਨਾਂ ਨੇ ਇੱਕ ਗਿਫਟ ਤੌਰ ਤੇ ਦਿੱਤਾ, ਇੱਕ ਐਜ਼ ਅ ਗਿਫਟ ਹੀ।
ਹੂੰ ਹੂੰ। ਹਾਂਜੀ,
ਹਾਂਜੀ, ਤੇ ਥੋੜੇ ਦਿਨ ਹੀ ਹੋਏ ਆਪਾਂ ਲੈ ਕੇ ਆਏ ਇਹਨੂੰ।
ਠੀਕ ਹੈ ਬਾਈ।
ਹਾਂਜੀ
ਇਹਦਾ ਵੀ ਫਿਰ ਤੁਸੀਂ ਇੱਕ ਤਾਂ ਇਹ ਸ਼ੌਂਕ ਹੁੰਦਾ ਵੀ ਜਿਵੇਂ ਕਈ ਵਾਰ ਆਪਾਂ ਦੇਖਦੇ ਹਾਂ ਹਨਾ, ਜਿਵੇਂ ਤੁਹਾਡੀ ਸ਼ੁਰੂਆਤ ਆ ਇਸ ਕੰਮ ਦੇ ਵਿੱਚ, ਤੇ ਜ਼ਿਆਦਾਤਰ ਆਪਾਂ ਦੇਖਦੇ ਹਾਂ ਵੀ ਪਹਿਲਾਂ ਅਗਲਾ 1-2 ਸਾਲ ਘੋੜੀਆਂ ਰੱਖਦਾ ਹਰ ਇੱਕ ਬੰਦਾ, ਹੌਲੀ ਹੌਲੀ ਉਸ ਹਿਸਾਬ ਨਾਲ ਜਿਵੇਂ ਨੌਲੇਜ ਵੱਧਦੀ ਜਾਂਦੀ ਆ, ਤੇ ਘੋੜਾ ਤਾਂ ਬਾਈ ਇੱਕ ਰੱਖਣਾ ਬਹੁਤ ਮੁਸ਼ਕਲ ਹੋ ਜਾਂਦਾ ਨਾ ਸਾਹਮਣਾ ਸਟੱਡ ਵਾਲਾ। ਤੇ ਤੁਹਾਡਾ ਵਾਹਵਾ ਤੁਸੀਂ ਇਸ ਗੱਲ ਦੇ ਵਿੱਚ ਹੌਸਲਾ ਕੀਤਾ ਵੀ ਆਪਾਂ ਯਾਰ ਜੇ ਦੇਖੋ ਇਹ ਚੀਜ਼ ਆਪਾਂ ਕਹਿ ਸਕਦੇ ਹਾਂ ਵੀ ਜੇ ਜ਼ਿਆਦਾ ਸ਼ੌਂਕ ਸੀ ਤੁਹਾਨੂੰ ਵੀ ਥੋੜੇ ਸਮੇਂ ਦੇ ਵਿੱਚ ਤੁਸੀਂ ਦੋ ਸਟੱਡ ਵਾਲੇ ਘੋੜੇ ਲਿਆਂਦੇ ਆ ਹਨਾ।
ਹਾਂਜੀ।
ਇਹ ਤਾਂ ਜੀ ਇੱਕੋ ਵਾਰੀ ਮਤਲਬ ਹੌਲੀ ਹੌਲੀ ਜਿਵੇਂ ਸ਼ੌਂਕ ਵੱਧਦਾ ਗਿਆ, ਕੋਈ ਜਿਵੇਂ ਅੰਜਲ ਹੁੰਦਾ ਜੀ ਕਿਸੇ ਦਾ ਘਰੇ ਆਉਣ ਦਾ, ਦਾਣਾ ਪਾਣੀ ਲਿਖਿਆ ਹੁੰਦਾ, ਉਵੇਂ ਹੌਲੀ ਹੌਲੀ ਵਧੀ ਗਏ।
ਹਾਂਜੀ ਬਾਈ।
ਆਪਣਾ ਤਾਂ ਬਸ ਲਿਆਉਣ ਦਾ ਹੀ ਸੀਗਾ ਵੀ ਚਲੋ ਉਹ ਬਾਈ ਕਹਿੰਦਾ ਸੀਗਾ ਵੀ ਅਸੀਂ ਜੇ ਕਰਨਾ ਤੁਹਾਡੇ ਨਾਲ ਹੀ ਕਰਨਾ, ਗਿਫਟ ਦੇਣਾ ਤੁਹਾਨੂੰ ਹੀ, ਤੇ ਐਵੇਂ ਫਿਰ ਅੰਜਲ ਬਣਿਆ ਤੇ ਉਹ ਵੀ ਆ ਗਿਆ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ।
ਇਹ ਫੌਜੀ ਦਾ ਬੱਚਾ ਆ ਗਿਆ ਬਾਈ।
ਹਾਂਜੀ, ਫੌਜੀ ਦਾ।
ਠੀਕ ਹੈ ਬਾਈ। ਮਾਂ ਵਾਲੇ ਪਾਸਿਓਂ ਇਹਦਾ ਕੋਈ?
ਆਲੀਸ਼ਾਨ ਦੀ ਮਾਂ ਸੀ, 60 ਪਲੱਸ ਕੱਦ ਸੀ ਉਹਦਾ।
ਠੀਕ ਹੈ ਬਾਈ।
ਹਾਂਜੀ।
ਠੀਕ ਹੈ, ਮਾਂ ਵਾਲੇ ਪਾਸਿਓਂ ਅਲੀਸ਼ਾਨ ਲਾਈਨ ਚੋਂ ਆ ਗਿਆ। ਤੇ ਉਮਰ ਚ ਤਾਂ ਇਹ ਵੀ ਛੋਟਾ ਹੀ ਆ ਹਲੇ।
ਇਹ 28 ਮਹੀਨਿਆਂ ਦਾ ਜੀ।
28 ਮਹੀਨਿਆਂ ਦਾ।
ਹਾਂਜੀ।
ਹਾਈਟ ਕਿੰਨੀ ਕਰ ਗਿਆ?
ਇਹ 63 ਪਲੱਸ ਆ ਜੀ।
ਅੱਛਾ ਬਾਈ।
ਹਾਂਜੀ।
ਤੇ ਇਹਦੀ ਵੀ ਹੁਣ ਸਟੱਡ ਸਰਵਿਸ ਓਪਨ ਕਰਤੀ ਆਪਾਂ?
ਹਾਂਜੀ, ਇਹਦੀ ਵੀ ਕਰਤੀ ਜੀ ਆਪਾਂ।
ਠੀਕ ਹੈ ਵੀਰੇ।
ਦੋਵਾਂ ਘੋੜਿਆਂ ਦੀ ਸਟੱਡ ਸਰਵਿਸ ਓਪਨ ਆ। ਇਹਦੀ 15,000 ਫੀਸ ਆ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਉਹਦੀ 25 ਆ ਸ਼ਮਸ਼ੇਰ।
25,000 ਜੀ।
ਠੀਕ ਹੈ, ਠੀਕ ਹੈ।
ਹਾਂ।
ਬਾਕੀ ਬਾਈ ਜਿਵੇਂ ਕਈ ਵਾਰ ਕੀ ਹੁੰਦਾ ਵੀ ਦੂਰੋਂ ਨੇੜਿਓਂ ਕੋਈ ਵੀਰ ਭਰਾ ਆਪਣੀ ਜਿਵੇਂ ਵੀਡੀਓ ਦੇਖਦਾ ਕਰਦਾ ਕੋਈ ਰਾਜਸਥਾਨ ਗੁਜਰਾਤ ਵਾਲੀ ਸਾਈਡ ਤੋਂ, ਤਾਂ ਜੇ ਇੱਥੇ ਕਈ ਵਾਰ ਘੋੜੀ ਰੱਖਣੀ ਪੈ ਜੇ ਮੀਟਿੰਗ ਵੇਲੇ ਹਨਾ, ਸਾਂਭਣੀ ਕਰਨੀ ਪੈ ਜੇ 2-4 ਦਿਨ, ਕਈ ਵਾਰ ਐ ਹੁੰਦਾ ਵੀ ਹੀਟ ਹੂਟ ਚੈੱਕ ਕਰਾ ਕੇ।
ਹਾਂ ਹਾਂਜੀ। ਹਾਂਜੀ ਹਾਂਜੀ, ਜ਼ਰੂਰ ਰੱਖਾਂਗੇ ਜੀ ਆਪਾਂ ਜਿੰਨਾ ਟਾਈਮ। ਹਾਂਜੀ ਹਾਂਜੀ, ਬਿਲਕੁਲ ਜੀ। ਆਪਾਂ ਜਿੰਨੇ ਦਿਨ ਵੀ ਹੋਇਆ ਡਾਕਟਰ ਸਾਹਿਬ ਤੋਂ ਚੈੱਕ ਕਰਾ ਕੇ, ਜਿੰਨੇ ਦਿਨ ਵੀ ਹੋਇਆ, 2 ਦਿਨ ਰੱਖਣੀ ਪਈ, 3 ਦਿਨ ਰੱਖਣੀ ਪਈ, ਆਪਾਂ ਰੱਖਾਂਗੇ ਜੀ।
ਹੂੰ।
ਆਪਣੇ ਕੋਲੇ ਸੁਵਿਧਾ ਹੈਗੀ ਆ ਰੱਖਣ ਦੀ, ਬਿਲਕੁਲ ਵਧੀਆ ਦੇਖਭਾਲ ਵੀ ਵਧੀਆ ਕਰਾਂਗੇ, ਕੋਈ ਚੀਜ਼ ਦੀ ਕਮੀ ਵੀ ਨਹੀਂ ਆਉਣ ਦੇਵਾਂਗੇ।
ਠੀਕ ਹੈ। ਠੀਕ ਹੈ ਵੀਰੇ।
ਹਾਂਜੀ।
ਤੇ ਉਹਦਾ ਕੋਈ ਜੇ ਮੰਨ ਲਓ ਕੁਛ ਟਾਈਮ ਘੋੜੀ ਰੱਖਣੀ ਪੈਂਦੀ ਹੈ, ਉਹਦਾ ਕੋਈ ਸਟੇਬਲ ਚਾਰਜ ਰੱਖਿਆ ਜਾਂ ਉਹਦਾ ਨਹੀਂ?
ਜਿਵੇਂ ਜੀ ਹੁਣ 2-3 ਦਿਨ ਦਾ ਉਹਦਾ ਤਾਂ ਕੋਈ ਨਹੀਂ ਹੈ ਜੀ, ਫ੍ਰੀ ਆਫ ਕਾਸਟ ਹੀ ਹੈ, ਮਤਲਬ ਜਿਹੜੀ ਘੋੜੇ ਦੀ ਫੀਸ ਉਹੀ ਹੈ ਜੀ।
ਅੱਛਾ
ਬਾਕੀ ਜੇ ਜ਼ਿਆਦਾ ਟਾਈਮ ਵਾਲੀ ਹੋਏ ਤਾਂ ਫਿਰ ਅਜੇ ਮਤਲਬ ਅਸੀਂ ਕੋਈ ਡਿਸਾਈਡ ਨਹੀਂ ਕੀਤਾ, ਉਹ ਮੌਕੇ ਤੇ ਜਿਵੇਂ ਹੋਇਆ ਕਰ ਲਾਂਗੇ।
ਠੀਕ ਹੈ ਵੀਰੇ। ਹਾਂ, ਕਈ ਵਾਰ ਇਹ ਹੁੰਦਾ ਅੰਕਲ ਜੀ ਵੀ ਕੋਈ ਬਾਹਰਲੀ ਸਟੇਟ ਦਾ ਬੰਦਾ ਫੋਨ ਕਾਲ ਕਰਦਾ ਹਨਾ, ਉਹਨਾਂ ਨੂੰ ਖਰਚਾ ਜ਼ਿਆਦਾ ਪੈ ਜਾਂਦਾ ਜੀ ਰਾਹ ਚ ਆਉਣ ਕਰਨ ਦਾ ਜਿਹੜਾ ਕਿਰਾਇਆ ਗਾ ਟਰਾਂਸਪੋਰਟ ਦਾ, ਤੇ ਉੱਥੇ ਅਗਲਾ ਸੋਚਦਾ ਵੀ ਯਾਰ ਘੋੜੀ ਆਪਾਂ ਚੈੱਕ ਪਾਸ ਕਰਾ ਕੇ ਹੀ ਲੈ ਕੇ ਆਉਣੀ ਆ ਹਨਾ, ਤਾਂ ਉਦਾਂ ਦਾ ਵੀਰੇ ਸਿਸਟਮ ਤੁਹਾਡਾ ਕਰ ਲਓਗੇ ਐਡਜਸਟਮੈਂਟ?
ਬਿਲਕੁਲ ਬਿਲਕੁਲ
ਬਣਾਵਾਂਗੇ ਹਜੇ ਆਪਾਂ ਜਿਵੇਂ
ਕਰਾਂਗੇ ਜੀ, ਉਸ ਤਰ੍ਹਾਂ ਦਾ ਕਰਾਵਾਂਗੇ।
ਠੀਕ ਹੈ ਜੀ।
ਦੂਸਰਾ ਜਿਹੜਾ ਦੂਰੋਂ ਆਊਗਾ ਨਾ ਰਾਜਸਥਾਨ ਵਗੈਰਾ ਤੋਂ, ਉਹਦਾ ਮਾਣ ਤਾਣ ਵੀ ਕਰਾਂਗੇ ਆਪਾਂ।
ਠੀਕ ਹੈ ਜੀ, ਫੀਸ ਦੇ ਵਿੱਚ ਵੀ ਮਾਣ ਤਾਣਾ ਹੋ ਜਾਊ।
ਹਾਂ, ਫੀਸ ਦਾ ਵੀ ਆਪਾਂ ਨੂੰ ਕੋਈ ਫੀਸ ਦਾ ਮਸਲਾ ਨਹੀਂਗਾ।
ਠੀਕ ਹੈ ਜੀ।
ਹਾਂ, ਕੋਈ ਜੇ ਬੰਦਾ ਆਉਂਦਾ ਉਹਦਾ ਆਪਾਂ ਹਰ ਤਰ੍ਹਾਂ ਨਾਲ ਉਹਦੇ ਨਾਲ ਸਾਥ ਦੇਵਾਂਗੇ, ਡਾਕਟਰ ਸਾਹਿਬ ਦੀ ਸੁਵਿਧਾ ਵੀ ਕਰਾਂਗੇ।
ਠੀਕ ਹੈ ਜੀ। ਹਾਂਜੀ
2-4 ਦਿਨ ਘੋੜੀ ਰਹੂਗੀ, ਕੋਈ ਉਹਦੀ ਫੀਸ ਨਹੀਂ ਲਵਾਂਗੇ।
ਹਾਂਜੀ।
ਹਾਂ
ਤੇ ਜੇ ਕਿਸੇ ਨੇ ਚੈੱਕ ਪਾਸ ਕਰਾ ਕੇ ਭੇਜਣੀ ਆ ਘੋੜੀ ਮਹੀਨੇ ਡੇਢ ਮਹੀਨੇ ਤੱਕ, ਫਿਰ ਉਹਦਾ ਉਹ ਜਿਹੇ ਹਿਸਾਬ ਨਾਲ ਐਡਜਸਟਮੈਂਟ ਹੋ।
ਹਾਂ, ਫਿਰ ਉਹਦਾ ਤਾਂ ਵੀ ਉਹਦਾ ਉਸ ਹਿਸਾਬ ਨਾਲ ਕਰ ਲਾਂਗੇ। ਹਾਂ ਬਿਲਕੁਲ।
ਠੀਕ ਹੈ ਜੀ। ਜਾਣੀ ਦੀ ਆਪਣੇ ਕੋਲ ਇੱਥੇ ਰੱਖਣ ਕਰਨ ਦੀ ਸਹੂਲਤ ਹੈਗੀ ਆ, ਕੋਈ ਦਿੱਕਤ ਵਾਲੀ?
ਹਾਂ, ਰੱਖਣ ਕਰਨ ਦੀ ਸਹੂਲਤ ਹੈਗੀ, ਕੋਈ ਚੱਕਰ
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਅੰਕਲ ਜੀ ਆਪਾਂ ਦੇਖੀਏ ਆਪਣੇ ਫਿਰੋਜ਼ਪੁਰ ਏਰੀਏ ਦੇ ਵਿੱਚ ਆਪਣੇ ਆ ਜਿਹੜੇ ਆਸੇ-ਪਾਸੇ ਦੇ ਪਿੰਡ ਆ, ਇੱਥੇ ਜ਼ਿਆਦਾਤਰ ਮਾਰਵਾੜੀ ਦਾ ਕਰੇਜ ਆ ਜਾਂ ਨੁਕਰੇ ਜਾਂ ਰਲਵੇਂ ਹੀ ਹੈਗੇ ਆ ਜੀ ਜਾਨਵਰ?
ਨਹੀਂ, ਹੈ ਤਾਂ ਰਲਵੇਂ ਹੀ ਹੈ ਜੀ, ਪਰ ਮਾਰਵਾੜੀ ਦਾ ਵੱਧ।
ਹਾਂਜੀ। ਠੀਕ ਹੈ ਜੀ, ਮਾਰਵਾੜੀ ਦਾ ਜ਼ਿਆਦਾ।
ਹਾਂਜੀ, ਮਾਰਵਾੜੀ ਦਾ ਵੱਧ ਆ। ਬਾਕੀ ਦੂਸਰਾ ਹੈ, ਮੈਨੂੰ ਤਾਂ ਇੱਥੇ ਕੋਈ ਮਾਰਵਾੜੀ ਘੋੜਾ ਸਾਡੇ ਏਰੀਏ ਨਹੀਂ ਦਿੰਦਾ। ਸ਼ਾਨ ਸੀ ਵਿਚਾਰਾ, ਉਹ ਚਲਿਆ ਗਿਆ, ਰੱਬ ਨੂੰ ਪਿਆਰਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਨੁਕਰੇ ਘੋੜੇ ਤਾਂ ਬਹੁਤ ਖੜੇ ਇੱਥੇ ਸਾਡੇ ਆਲੇ ਦੁਆਲੇ।
ਹਾਂਜੀ।
ਤੇ ਮਾਰਵਾੜੀ ਘੋੜੇ ਦੀ ਬਹੁਤ ਘਾਟ ਸੀਗੀ ਜਿਹੜੀ ਪੂਰੀ ਹੋ ਗਈ ਇੱਥੇ ਆਉਣ ਨਾਲ।
ਹਾਂਜੀ।
ਹਾਂਜੀ।
ਬਾਕੀ ਅੰਕਲ, ਇਹਨੂੰ ਵੀ ਆਪਾਂ ਸ਼ਮਸ਼ੇਰ ਨੂੰ ਸ਼ਾਨ ਦੇ ਚੁਣਵੇਂ ਬੱਚਿਆਂ ਦੇ ਵਿੱਚੋਂ, ਗਿਣਵੇਂ ਚੁਣਵੇਂ ਬੱਚਿਆਂ ਦੇ ਵਿੱਚੋਂ ਇੱਕ ਕਹਿ ਸਕਦੇ ਆ ਜੀ, ਕਿਉਂਕਿ ਹਾਈਟ ਵਾਲੇ ਪੱਖ ਤੋਂ ਵੀ, ਮਾਂ ਵਾਲੇ ਪਾਸੋਂ ਵੀ ਖਾਨਦਾਨ ਚੰਗਾ ਆ ਗਿਆ ਇਹਦਾ।
ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ। ਇਸ ਹਾਈਟ ਦਾ ਬੱਚਾ ਮੇਰੇ ਹਿਸਾਬ ਨਾਲ ਤਾਂ ਨਹੀਂ ਦੇਖਿਆ ਸ਼ਾਨ ਦਾ ਸੀ ਕੋਈ।
ਹਾਂਜੀ।
ਹੋ ਸਕਦਾ, ਚਲੋ ਅਸੀਂ ਕਹਿ ਨਹੀਂ ਸਕਦੇ।
ਹਾਂ, ਜੇ ਕਈ ਵਾਰ ਐ ਹੁੰਦਾ ਵੀ ਲੁਕਿਆ ਖੜਾ ਹੁੰਦਾ, ਆਪਾਂ ਨਾ ਦੇਖਿਆ ਹੋਵੇ, ਉਹ ਗੱਲ ਵੱਖਰੀ ਹੈ ਜੀ, ਪਰ ਜਿੰਨਾ ਕੁ ਤੁਰਦੇ ਫਿਰਦੇ ਆ ਉਸ ਹਿਸਾਬ ਨਾਲ ਇੰਨੀ ਹਾਈਟ।
ਹਾਂ, ਲੋਕਾਂ ਹਾਂਜੀ, ਇਸ ਉਮਰ 'ਚ ਨਹੀਂ ਦੇਖਿਆ ਬੱਚਾ ਇੰਨਾ ਹਾਈਟ ਵਾਲਾ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਮੈਜਰਮੈਂਟ ਵਾਲੀ ਜੀ, ਵਾਟਰ ਸਕੇਲ ਵਾਲੀ 64 ਪਲੱਸ ਹਾਈਟ ਲਾ ਲਓ, 64.5 ਬਹੁਤ ਹੋ ਜਾਂਦੀ ਹੈ ਜੀ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਹਿਣ ਨੂੰ ਤਾਂ ਚਾਹੇ ਆਪਾਂ ਇਹਨੂੰ ਹੁਣ 66 ਕਹਿ ਲਓ, ਪਰ ਜੋ ਚੀਜ਼।
ਨਹੀਂ ਨਹੀਂ, ਉਹ 66 ਕਿਹਾ ਕਿ ਜੇ ਕੋਈ ਆ ਕੇ ਮਿਣੂਗਾ ਇੱਥੇ ਤੇ ਉਹ ਫਿਰ ਆਪ ਝੂਠਾ ਹੋ ਜਾਂਦਾ ਬੰਦਾ।
ਹਾਂਜੀ
ਜੋ ਗੱਲ ਕਵਾਂਗੇ ਉਹੀ ਨਿਕਲੂਗੀ ਜੀ, ਕੋਈ ਝੂਠ ਨਹੀਂ।
ਹਾਂਜੀ। ਹਾਂ, ਉਹ ਚੀਜ਼ ਦੇ ਵਿੱਚ ਐ ਆ ਜੀ, ਕੱਲ ਨੂੰ ਕੋਈ ਚੈਲੰਜ ਨਾ ਕਰ ਸਕੇ, ਸਾਫ ਸੁਥਰੀ ਗੱਲਬਾਤ ਕਰਨ ਦਾ ਹੀ ਠੀਕ ਰਹਿੰਦਾ।
ਵਾਟਰ ਸਕੇਲ 64.5 ਤੋਂ ਉੱਪਰ ਹੈ।
ਹਾਂਜੀ, ਠੀਕ ਹੈ ਜੀ ਅੰਕਲ।
ਹਾਂਜੀ।
ਤੇ ਵੀਰੇ, ਇੱਕ ਤਾਂ ਤੁਹਾਡਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ ਵੀ ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਹੈ ਘੋੜਿਆਂ ਬਾਰੇ।
ਹਾਂਜੀ, 9517401234 ਜੀ, 1700 900 2703।
ਠੀਕ ਹੈ ਵੀਰੇ, ਇਹ ਦੋਨੇ ਨੰਬਰ ਤੁਹਾਡੇ ਕੋਲ ਹੀ ਆ ਜਾਂ ਇੱਕ?
ਨਹੀਂ ਜੀ ਨਹੀਂ, ਇਹ ਪਹਿਲਾ ਨੰਬਰ ਮੇਰੇ ਪਾਪਾ ਜੀ ਦਾ ਜੀ ਤੇ ਦੂਸਰਾ ਨੰਬਰ ਮੇਰਾ ਆਪਦਾ।
ਠੀਕ ਹੈ ਵੀਰੇ। ਠੀਕ ਹੈ ਬਾਈ।
ਹਾਂਜੀ।
ਤੇ ਬਾਕੀ ਕੋਈ ਹੋਰ ਨੰਬਰ ਤੁਹਾਨੂੰ ਲੱਗਦਾ ਹੋਵੇ ਨਾ?
ਤੇ 9872266631।
ਠੀਕ ਹੈ ਜੀ, 9872266631 ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਹੋਰ ਕੋਈ ਮੈਸੇਜ ਜਿਹੜੇ ਆਪਣੇ ਦਰਸ਼ਕ ਵੀਰ ਦੇਖਦੇ ਆ ਬਾਈ, ਕੋਈ ਦੇਣਾ ਚਾਹੁੰਦੇ ਹੋ ਉਹਨਾਂ ਨੂੰ, ਜਾਂ ਨਵੇਂ ਮੁੰਡੇ ਜਿਹੜੇ ਕੋਈ ਤੁਹਾਡੇ ਵਰਗੇ ਜਾਨਵਰ ਰੱਖਣ ਬਾਰੇ ਸੋਚਦੇ ਆ?
ਮੈਂ ਕਹਿਣਾ ਚਾਹੂੰਗਾ ਜੀ, ਬਹੁਤ ਵਧੀਆ ਸ਼ੌਂਕ ਆ, ਸਾਰਿਆਂ ਨੂੰ ਮਤਲਬ ਇੱਧਰ ਆਉਣਾ ਚਾਹੀਦਾ ਜੀ।
ਹੂੰ।
ਤੇ ਇੱਕ ਬੰਦਾ ਬਿਜ਼ੀ ਰਹਿੰਦਾ ਜੀ, ਜਿਵੇਂ ਲੋਕ ਹੁਣ ਅੱਜ ਕੱਲ੍ਹ ਬਾਹਰ ਦਾ ਟਰੈਂਡ ਬਹੁਤ ਚੱਲਦਾ ਪਿਆ ਜੀ, ਤੇ ਹੁਣ ਮਤਲਬ ਸਾਰੇ ਬਾਹਰ ਨੂੰ ਜਾਈ ਜਾਂਦੇ ਆ।
ਹਾਂ,
ਮੈਂ ਕਹੂੰਗਾ ਇੱਥੇ ਰਹਿ ਕੇ ਇਹੋ ਜਿਹੇ ਸ਼ੌਂਕ ਪਾਲਣਾ ਚਾਹੀਦਾ, ਨਾਲੇ ਬੰਦਾ ਬਿਜ਼ੀ ਰਹਿੰਦਾ ਜੀ ਤੇ ਨਾਲੇ ਕੋਈ ਬੁਰੇ ਕੰਮਾਂ ਤੋਂ ਦੂਰ ਰਹਿੰਦਾ, ਕੋਈ ਨਸ਼ਾ ਪੱਤਾ ਨਹੀਂ ਆ। ਹੁਣ ਮੇਰਾ ਜੀ ਸਾਰਾ ਟਾਈਮ ਆ, ਜਦੋਂ ਛੁੱਟੀ ਹੁੰਦੀ ਹੈ ਕਾਲਜ ਤੋਂ, ਤੇ ਸਾਰਾ ਟਾਈਮ ਇਹਨਾਂ 'ਚ ਟੱਪ ਜਾਂਦਾ, ਪਤਾ ਹੀ ਨਹੀਂ ਲੱਗਦਾ ਕਦੋਂ ਦਿਨ ਟੱਪ ਜਾਂਦਾ ਜੀ। ਤੇ ਮੈਂ ਕਹੂੰਗਾ ਵੀ ਸਾਰਿਆਂ ਨੂੰ ਇਸ ਲਾਈਨ 'ਚ ਆਉਣਾ ਚਾਹੀਦਾ ਤੇ ਇੱਥੇ ਵਰਕ ਕਰਨਾ ਚਾਹੀਦਾ, ਬਰੀਡ ਤਿਆਰ ਕਰੋ ਪ੍ਰੋਪਰ ਵਧੀਆ, ਇਸ ਫੀਲਡ 'ਚ ਆਓ ਜੀ, ਵਧੀਆ ਕੰਮ ਹੈ ਜੀ, ਨਾਲੇ ਸ਼ੌਂਕ ਦਾ ਸ਼ੌਂਕ ਹੈ ਜੀ, ਵਿੱਚ ਬਿਜ਼ਨਸ ਟਾਈਪ ਵੀ ਆ ਜਾਂਦਾ, ਆਪਾਂ ਨੂੰ ਵਿੱਚ ਅਰਨਿੰਗ ਵੀ ਹੋ ਜਾਂਦੀ ਹੈ ਜੀ।
ਬਿਲਕੁਲ। ਹਾਂਜੀ, ਬਿਲਕੁਲ ਵੀਰੇ।
ਹਾਂਜੀ।
ਬਾਕੀ ਜਿਵੇਂ ਤੁਸੀਂ ਸ਼ੌਂਕ ਦੱਸਦੇ ਹੋ, ਤੁਹਾਡੇ ਤਾਂ ਇੱਥੇ ਜਗ੍ਹਾ ਜੁਗਾ ਪਾਸੇ ਆਸੇ ਖੇਤ ਦੇ ਵਿੱਚ ਬੈਠੇ ਕਰਕੇ ਆਪਣਾ ਜਾਂ ਕੋਠੀਆਂ ਹੋਣ ਕਰਕੇ ਜਗ੍ਹਾ ਬਹੁਤ ਖੁੱਲੀ ਆ ਸਵਾਰੀ ਸਵੂਰੀ ਨੂੰ ਜਾਂ ਘੋੜੇ ਤੋਰਨ ਵਾਸਤੇ ਬਾਈ ਰਾਈਡਿੰਗ।
ਹਾਂਜੀ ਹਾਂਜੀ ਹਾਂਜੀ, ਆਪਣੇ ਇੱਧਰ ਸਿੱਧਾ ਖੇਤ ਵੀ ਹੈਗਾ ਜੀ, ਅਸੀਂ ਉਧਰ ਨੂੰ ਰਾਈਡ ਕਰਨ ਚੱਲ ਜਾਂਦੇ ਹਾਂ, ਨਾਲੇ ਉਧਰ ਕੋਈ ਆਉਂਦਾ ਨਹੀਂ, ਬਸ ਕੋਈ ਕੰਮ ਮਤਲਬ ਹੀ ਆ ਜੀ, ਤੇ ਵਧੀਆ ਰਾਈਡ ਡੇਲੀ ਬੇਸਿਸ ਤੇ ਕਰ ਹੀ ਲੈਂਦੇ ਆ ਜੀ।
ਹੂੰ ਹੂੰ। ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ।
ਆਦੇਸ਼ ਵੀਰੇ, ਬਾਕੀ ਜਿਵੇਂ ਤੁਹਾਡੀ ਫੈਮਿਲੀ 'ਚ ਤੁਹਾਡੇ ਡੈਡੀ ਜੀ ਵਰਗੇ ਚਾਰ ਭਰਾ ਨੇ ਹਨਾ, ਜੁਆਇੰਟ ਫੈਮਿਲੀ ਆ ਤੁਹਾਡੀ, ਤੇ ਤੁਹਾਨੂੰ ਜ਼ਿਆਦਾ ਸ਼ੌਂਕ ਸੀ ਜਾਂ ਆਪਣੇ ਅੰਕਲ ਜੀ ਹੁਣੀ ਜਿਹੜੇ ਫੋਰਨ ਦੇ ਵਿੱਚ ਬੈਠੇ ਆ ਉਹ ਵੀ ਪੂਰਾ ਸਪੋਰਟ ਕਰਦੇ ਆ, ਉਹਨਾਂ ਨੂੰ ਵੀ ਚਾਅ ਪੂਰਾ ਘੋੜਿਆਂ ਦਾ?
ਹਾਂਜੀ। ਸਪੋਰਟ ਤਾਂ ਜੀ ਸਾਰੇ ਕਰਦੇ ਆ, ਤੇ ਬਾਕੀ ਪਹਿਲਾਂ ਮੈਨੂੰ ਤੇ ਪਾਪਾ ਜੀ ਨੂੰ ਸੀਗਾ ਜ਼ਿਆਦਾ ਸ਼ੌਂਕ ਰੱਖਣ ਨੂੰ, ਤੇ ਵੈਸੇ ਸਪੋਰਟ ਤਾਂ ਸਾਰੇ ਤਾਇਆ ਜੀ ਹੁਣੀ ਕਰਦੇ ਸੀਗੇ।
ਹੂੰ।
ਪਿੱਛੇ ਜਿਹੜੇ ਤਾਇਆ ਜੀ ਐਕਸਪਾਇਰ ਹੋ ਗਏ, ਉਹ ਵੀ ਬਹੁਤ ਸਪੋਰਟ ਕਰਦੇ ਹੁੰਦੇ ਸੀਗੇ।
ਠੀਕ ਹੈ ਬਾਈ।
ਹਾਂਜੀ।
ਠੀਕ ਹੈ, ਠੀਕ ਹੈ ਵੀਰੇ। ਬਾਕੀ ਹੁਣ ਅੱਜ ਦੇ ਮੌਕੇ ਤੇ ਸਾਰੀ ਫੈਮਿਲੀ ਨੂੰ ਇਹ ਚੀਜ਼ ਦੇ ਨਾਲ ਲਗਾ ਹੈਗਾ ਘੋੜਿਆਂ ਦਾ।
ਹਾਂਜੀ, ਫੈਮਿਲੀ ਸਪੋਰਟ ਪੂਰੀ ਆ ਜੀ, ਕਿਤੇ ਕੋਈ ਨਹੀਂ ਕਿਹਾ ਬਈ ਨਹੀਂ ਰੱਖਣਾ ਜਾਂ ਕੁਛ, ਮਤਲਬ ਹਾਂ ਸਾਰੇ ਸਪੋਰਟ ਕਰਦੇ ਵਧੀਆ।
ਠੀਕ ਹੈ ਬਾਈ। ਹੂੰ। ਠੀਕ ਹੈ ਵੀਰੇ।
ਹਾਂਜੀ।
ਠੀਕ ਹੈ, ਠੀਕ ਹੈ ਬਾਈ। ਇੱਕ ਚੀਜ਼ ਹੋਰ ਹੁੰਦੀ ਆ ਆਦੇਸ਼ ਵੀਰੇ, ਫੈਮਿਲੀ ਦੀ ਸਪੋਰਟ ਦੇ ਨਾਲ ਨਾਲ ਹਨਾ, ਜਿਹੜੇ ਮੇਨ ਬੰਦੇ ਆਪਣੇ ਪਰਿਵਾਰ ਦੇ ਵਿੱਚ ਘੋੜੇ ਘੋੜੀਆਂ ਸਾਂਭਦੇ ਆ, ਉਹਨਾਂ ਦਾ ਵੀ ਵਿਸ਼ੇਸ਼ ਯੋਗਦਾਨ ਹੁੰਦਾ ਹਨਾ, ਕਿਉਂਕਿ ਜੇ ਜਾਨਵਰ ਦੀ ਟੇਕ ਕੇਅਰ ਸਹੀ ਹੋਊਗੀ, ਜਿਹੜੇ ਆਪਣੇ ਕੇਅਰ ਟੇਕਰ ਨੇ ਬਾਈ, ਉਹਨਾਂ ਤੇ ਜ਼ਿਆਦਾ ਡਿਪੈਂਡ ਕਰਦਾ ਹਨਾ।
ਹਾਂਜੀ।
ਤੁਹਾਡੇ ਮੈਂ ਦੇਖਿਆ ਜਿਹੜੇ ਬੰਦੇ ਆਪਣੇ ਮੁੰਡੇ ਨਾਲ ਬੈਠੇ ਆ ਪਰਿਵਾਰ ਦੇ ਵਿੱਚ, ਤੁਹਾਡੇ ਸਾਂਭਦੇ ਆ, ਤੁਹਾਡੇ ਪਰਿਵਾਰ ਦਾ ਇਹ ਵੀ ਹਿੱਸਾ ਨੇ ਹਨਾ, ਤੇ ਇਹ ਮੁੰਡੇ ਬਹੁਤ ਸੇਵਾ ਕਰਦੇ ਆ ਬਾਈ ਜਾਨਵਰਾਂ ਦੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ, ਆ ਪਿੱਛੇ ਖੜੇ ਆ ਜੀ ਇਹ ਬੰਦੇ ਆਪਣੇ, ਮਤਲਬ ਇੱਥੇ 24 ਆਵਰ ਸਰਵਿਸ ਹੈ ਜੀ, ਇੱਥੇ ਹੀ ਰਹਿੰਦੇ, ਆਪਣੇ ਕੋਲ ਹੀ ਰਹਿੰਦੇ ਆ ਜੀ, ਤੇ ਇਹ ਸਾਰੀ ਦਿਹਾੜੀ ਮਤਲਬ ਇਹਨਾਂ ਦੀ ਦੇਖ ਰੇਖ ਕਰਦੇ ਆ ਜੀ, ਨਾਲ ਮੈਂ ਵੀ ਮਤਲਬ ਹੁੰਨਾ, ਨਾਲ ਇਹ ਮੇਰੀ ਹੈਲਪ ਕਰਾ ਦਿੰਦੇ ਆ।
ਹੂੰ। ਠੀਕ ਹੈ ਬਾਈ। ਠੀਕ ਹੈ। ਠੀਕ ਹੈ ਬਾਈ। ਠੀਕ ਹੈ।
ਹਾਂਜੀ।
ਇਹ ਪਿੰਡੋਂ ਹੀ ਆ ਬਾਈ ਮੁੰਡੇ ਆਪਣੇ?
ਨਹੀਂ ਨਹੀਂ ਜੀ, ਇਹ ਉਹ ਮੁੰਡਾ ਪਿੰਡੋਂ ਆ ਜੀ ਤੇ ਉਹ ਪਾਸਿਓਂ ਆਏ, ਯੂਪੀ ਤੋਂ ਆਏ।
ਠੀਕ ਹੈ ਬਾਈ। ਠੀਕ ਹੈ, ਠੀਕ ਹੈ। ਠੀਕ ਹੈ।
ਹਾਂਜੀ।
ਅੱਛਾ ਅੱਛਾ। ਤੇ ਨਾਲ ਸਾਰਾ ਕੰਮ ਸਾਂਭਦੇ ਆ ਘੋੜਿਆਂ ਦਾ ਵੀ ਬਾਈ?
ਹਾਂਜੀ ਹਾਂਜੀ।
ਠੀਕ ਹੈ ਬਾਈ।
ਨਾਲੇ ਮੇਨ ਗੱਲ ਇਹ ਹੈ ਜੀ, ਮਤਲਬ ਸਾਰੀ ਦਿਹਾੜੀ ਮਤਲਬ 24 ਘੰਟੇ ਸਰ ਮਤਲਬ ਇੱਥੇ ਹੀ ਹੁੰਦੇ ਆ, ਇੱਥੇ ਆਪਣੇ ਕੋਲ ਹੀ ਰਹਿੰਦੇ, ਘਰੇ ਹੀ ਰਹਿੰਦੇ।
ਹਾਂ ਹਾਂ। ਠੀਕ ਹੈ ਬਾਈ।
ਹਾਂਜੀ।
ਤੇ ਦਰਸ਼ਕੋ, ਅੱਜ ਆਪਾਂ ਤੁਹਾਨੂੰ ਢਿੱਲੋਂ ਫੈਮਿਲੀ ਦੇ ਘੋੜੇ ਦਿਖਾਏ ਆ, ਪਿੰਡ ਸੁਰ ਸਿੰਘ ਵਾਲਾ, ਫਿਰੋਜ਼ਪੁਰ ਦੇ ਲਾਗੇ ਪਿੰਡ ਆ, ਜਿਵੇਂ ਬਾਈ ਆਦੇਸ਼ ਜੀ ਨੇ ਦੱਸਿਆ। ਤੇ ਜੇ ਆਪਾਂ ਕਿਸੇ ਵੀ ਵੀਰ ਭਰਾ ਨੇ ਸਟੱਡ ਸਰਵਿਸ ਲੈਣੀ ਆਗੀ, ਹਾਂ, ਜੀਰਾ ਫਿਰੋਜ਼ਪੁਰ ਰੋਡ ਦੇ ਉੱਤੇ ਪਿੰਡ ਪੈਂਦਾ, ਇਹ ਸੈਂਟਰ ਦੇ ਵਿੱਚ ਪਿੰਡ ਆ, ਇਹ ਜੀਰੇ ਤੋਂ ਵੀ ਓਨਾ ਕੁ ਪੈ ਜਾਂਦਾ 17-18 ਕਿਲੋਮੀਟਰ ਤੇ ਫਿਰੋਜ਼ਪੁਰ ਤੋਂ ਵੀ।
ਜੀਰਾ ਫਿਰੋਜ਼ਪੁਰ ਰੋਡ।
ਸੋ ਬਾਈ ਜੀ ਨੇ ਆਪਣੇ ਕੰਟੈਕਟ ਨੰਬਰ ਸ਼ੇਅਰ ਕਰਤੇ। ਤੇ ਜਿਹੜਾ ਮਾਰਵਾੜੀ ਘੋੜਾ ਸ਼ਾਨ ਦਾ ਬੱਚਾ ਗਾ, ਇਹਦੀ ਸਟੱਡ ਸਰਵਿਸ ਫੀਸ ਰੱਖੀ ਹੈ ਇਹਨਾਂ ਨੇ 25,000, ਤੇ ਦੂਜੇ ਦੀ ਬਰੂਦ ਦੀ majhukebloodline ਵਾਲੇ ਦਾ ਜਿਹੜਾ ਫੌਜੀ ਦਾ ਬੱਚਾ, ਉਹਦੀ 15,000 ਰੁਪਈਆ ਫੀਸ ਰੱਖੀ ਆ। ਤੇ ਜੇ ਕੋਈ ਬਾਹਰਲੀ ਸਟੇਟ ਦਾ ਬੰਦਾ ਇੱਥੇ ਘੋੜੀ ਲੈ ਕੇ ਆਉਂਦਾ ਤਾਂ ਅੰਕਲ ਜੀ ਨੇ ਦੱਸਿਆਗਾ ਵੀ ਉਹਦੇ ਵਾਸਤੇ ਰਿਆਇਤ ਕੀਤੀ ਜਾਊਗੀ। 2-4 ਦਿਨ ਘੋੜੀ ਸਾਂਭਣ ਦਾ ਉਹਦਾ ਕੋਈ ਸਟੇਬਲ ਚਾਰਜ ਨਹੀਂ ਹੈਗਾ। ਤੇ ਜੇ ਤੁਹਾਨੂੰ ਲੰਮਾ ਸਮਾਂ ਘੋੜੀ ਇੱਥੇ ਰੱਖਣੀ, ਚੈੱਕ ਪਾਸ ਕਰਾ ਕੇ ਵੀ ਲੈ ਜਾਣੀ ਹੈ, ਤਾਂ ਉਹਦੇ ਵਾਸਤੇ ਵੀ ਐਡਜਸਟਮੈਂਟ ਹੋ ਜਾਊਗੀ। ਤੇ ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ।
ਬਾਕੀ ਮੱਲਾਂ ਵਾਲਾ ਤਾਂ 6-7 ਕਿਲੋਮੀਟਰ ਆ।
ਠੀਕ ਹੈ ਜੀ। ਤੇ ਜਿਹੜਾ ਠੀਕ ਹੈ ਵੀਰੇ।
ਮੱਲਾਂ ਵਾਲੀ ਸਾਈਡ ਤੋਂ ਜੇ ਕੋਈ ਆਉਂਦਾ ਤੇ ਮਤਲਬ 6-7 ਕਿਲੋਮੀਟਰ ਪੈ ਜਾਂਦਾ ਆਪਣਾ ਰੋਡ, ਲਿੰਕ ਰੋਡ ਆਉਂਦੀ।
ਠੀਕ ਹੈ। ਮੱਲਾਂ ਵਾਲਾ ਪਿੰਡ ਬਾਈ ਆਪਣਾ ਫਿਰੋਜ਼ਪੁਰ ਦੇ ਵਿੱਚ ਹੀ ਪੈ ਜਾਂਦਾ ਨੇ ਵੀ?
ਹਾਂ,
ਹਾਂ, ਸ਼ਹਿਰ ਆ ਮਤਲਬ।
ਸ਼ਹਿਰ ਮੱਲਾਂ।
ਮੱਲਾਂ ਵਾਲਾ ਸ਼ਹਿਰ ਹੈ ਜੀ, ਲਿੰਕ ਰੋਡ ਆਉਂਦੀ ਆ।
ਠੀਕ ਹੈ ਜੀ। ਓਕੇ ਓਕੇ ਵੀਰੇ।
ਹਾਂ।
ਜਿਹੜਾ ਮੰਨਾ ਆਪਣਾ ਮੱਲਾਂ ਵਾਲਾ ਸ਼ਹਿਰ ਆ ਮੇਨ, ਉੱਥੋਂ 6-7 ਕਿਲੋਮੀਟਰ ਦੂਰ ਆਪਣਾ ਪਿੰਡ।
ਹਾਂ।
ਸੋ ਕੰਟੈਕਟ ਨੰਬਰ 10 ਤੇ ਆਪਾਂ ਵੀਡੀਓ ਦੇ ਵਿੱਚ ਸ਼ੇਅਰ ਕਰਤੇ। ਦੋਨੇ ਘੋੜੇ ਬਹੁਤ ਜ਼ਿਆਦਾ ਚੰਗੇ ਆ, ਕਿਉਂਕਿ ਹਰ ਇੱਕ ਬੰਦੇ ਦਾ ਅਲੱਗ-ਅਲੱਗ ਟੇਸਟ ਹੁੰਦਾਗਾ। ਜੇ ਤੁਸੀਂ majhukebloodline ਦੇ ਵਿੱਚ ਜਾਣਾ ਚਾਹੁੰਦੇ ਹੋ, ਕੋਈ ਉਸ ਤਰ੍ਹਾਂ ਦੀ ਘੋੜੀ ਮੇਟ ਕਰਾਉਣਾ ਚਾਹੁੰਦੇ ਹੋ, ਉਸ ਬਲੱਡ ਲਾਈਨ ਦਾ ਬੱਚਾ ਲੈਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਬਰੂਦ ਤੋਂ ਘੋੜੀ ਮੇਟ ਕਰਾ ਸਕਦੇ ਹੋ। ਤੇ ਦੂਜਾ ਅਲੀਸ਼ਾਨ ਬਲੱਡ ਲਾਈਨ ਦੇ ਵਿੱਚੋਂ ਆ ਗਿਆ ਘੋੜਾ, ਉਹਦੇ ਸ਼ਮਸ਼ੇਰ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਨਵੇਂ ਫਾਰਮ ਦੇ ਉੱਤੇ, ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।